ਚਾਹ ਤਾਂ ਬਣ ਗਈ, ਪੀ ਲਾ ਕਿ ਠਹਿਰ ਕੇ ਪੀਵਾਂ? ਪੀਏ ਲੈਣੀ ਹੈਗੀ ਪਰਾਂ ਗਲਾਸ 'ਚ ਪਾ ਕੇ। ਫੋਨ ਕਿਹਦਾ ਆ ਗਿਆ ਹੁਣ? ਚੱਲ ਪਹਿਲਾਂ ਫੋਨ ਦੇਖਾਂ ਜਾ ਕੇ, ਕੋਈ ਜ਼ਰੂਰੀ ਹੁੰਦਾ ਕਈ ਵਾਰ।
ਸੁਣਦੀ ਨਹੀਂ?
ਹਾਂਜੀ।
ਕੀ ਕਰੀ ਜਾਨੀ ਐ?
ਇਹ ਤਾਂ ਮੈਂ ਕੱਪੜੇ 'ਚ ਸਾਂਭੇ ਆ।
ਆ ਬਾਅਦ ਚ ਸਾਂਭਦੀ ਰਹੀ, ਤੂੰ ਐਂ ਕਰ, ਮੈਨੂੰ ਪਹਿਲਾਂ ਚਾਹ ਦਾ ਕੱਪ ਲਿਆ, ਮੈਂ ਜਾਣਾ ਕੰਮ।
ਹਾਂਜੀ। ਠੀਕ ਹੈ ਜੀ, ਲਿਆ ਦਿੰਨੀ ਆ, ਲਿਆਉਂਦੀ। ਚਾਹ ਤਾਂ ਬਣਾਈ ਪਈ ਆ ਉਹਦੀ, ਮੈਨੂੰ ਲੱਗਦਾ ਚੱਲ ਮੈਂ ਇਹੀ ਲੈ ਜਾਂਦੀ ਪਾ ਕੇ, ਆਪੇ ਬਣਾਉਂਦੀ ਰਹੂਗੀ, ਆਪੇ ਫਿਰ ਜਾਊਗੀ ਬਣਾਉਂਦੀ।
ਹਾਂ ਹਾਂ ਠੀਕ ਹੈ ਠੀਕ ਹੈ, ਚੰਗਾ ਕੋਈ ਨਾ, ਯਾਦ ਹੈ ਮੇਰੇ, ਕਰਦੀ ਹਾਂ ਮੈਂ ਤੇਰੇ ਨਾਲ ਗੱਲ। ਠੀਕ ਹੈ, ਹਾਂ ਹਾਂ ਚੰਗਾ ਕੋਈ ਨਾ, ਕਰਦੀ ਹਾਂ ਮੈਂ ਗੱਲ। ਚਾਹ ਕਿੱਧਰ ਗਈ? ਪੱਕਾ ਇਸੇ ਦੀ ਕਰਤੂਤ ਹੋਣੀ, ਆਪ ਤਾਂ ਡੱਕਾ ਤੋੜਨਾ ਨਹੀਂ, ਬਣਿਆ ਬਣਾਇਆ ਭਾਲਦੀ ਆ ਸਾਰਾ ਕੁਝ। ਵੀ ਤੇਰੇ ਟੁੱਟੇ ਹੋਏ ਨੇ, ਬਣਾ ਕੇ ਪੀ ਲੈ ਚਾਹ। ਮੌਜਾਂ ਨਾਲ ਪਾ ਕੇ ਲੈ ਗਈ ਚਾਹ। ਸਾਰਾ ਦਿਨ ਹੋਰ ਕੋਈ ਕੰਮ ਨਹੀਂ, ਫਿਰ ਕਹੂਗੀ ਤੂੰ ਬੋਲਦੀ ਹੈਗੀ। ਲੜਾਈ ਤਾਂ ਆਪ ਭਾਲਦੀ ਐ ਸਾਰਾ ਦਿਨ। ਹੁਣ ਦੇਖ ਲੈ ਅੰਦਰ ਬੜੀ ਬੈਠੀ ਐ, ਇਹਨੂੰ ਕਿਹੜਾ ਸੁਣਦਾ ਨਹੀਂ ਵੀ ਮੈਂ ਬੋਲਣ ਲੱਗ ਰਹੀ ਹੈਗੀ। ਆ ਕੇ ਐਵੇਂ ਨਹੀਂ ਕਹਿੰਦੀ ਹੈਗੀ ਵੀ ਮੈਂ ਪਾ ਕੇ ਲੈ ਕੇ ਗਈ ਆ ਚਾਹ।
ਹਾਂ, ਕੀ ਹੋ ਗਿਆ? ਕਰਦੀ ਲੱਗ ਰਹੀ ਹੈ ਬੁੜ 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 ਕਰਨ, ਕੀ ਹੋ ਗਿਆ ਤੈਨੂੰ?
ਨਾ ਬੋਲਣਾ ਨਾ ਤਾਂ ਹੋਰ ਕੀ ਕਰਾਂ? ਚਾਹ ਮੈਂ ਆਪਦੇ ਵਾਸਤੇ ਬਣਾਈ ਸੀ, ਟੌਰ ਨਾ ਪਾ ਕੇ ਲੈ ਗਈ ਚਾਹ।
ਕਿਉਂ ਨਾ?
ਟੁੱਟੇ ਹੋਏ ਨੇ, ਬਣਾ ਨਹੀਂ ਸਕਦੀ?
ਤੇਰੇ ਬਾਈ ਨੇ ਜਾਣਾ ਸੀ, ਮੈਂ ਤਾਂ ਪਾ ਕੇ ਲਈ, ਤੂੰ ਹੋਰ ਕਰ ਲਾ, ਹੋਰ ਨਹੀਂ ਕਰ ਸਕਦੀ ਤੂੰ?
ਨਾ ਤੂੰ ਵੀ ਬਣਾ ਸਕਦੀ ਹੈਗੀ। ਆ ਸੁਰਖੀਆਂ ਵਿੰਦੀਆਂ ਲਿਪਣ ਪਏ ਜਾਂਦੀਆਂ, ਉਦੋਂ ਦੇਖਿਆ ਕਰ ਵੀ ਬਾਈ ਨੇ ਜਾਣਾ ਵੀ ਹੁੰਦਾ ਗਾ ਕੰਮ ਤੇ।
ਹਾਂ, ਤੂੰ ਪਹਿ ਤੂੰ ਮੇਰੀ ਗੱਲ ਸੁਣ, ਤੂੰ ਇਹ ਖਾਲੀ ਰੱਖੇਂਗੀ ਫੇਰ ਹੀ ਅਗਲਾ ਬਣਾਊਗਾ, ਰੁੱਧ ਕੇ ਧਰ ਦੇਣੀ ਹੈਗੀ।
ਨਾ ਫਿਰ ਤੂੰ ਚਾਹ ਜੱਗ 'ਚ ਕੱਢ ਦਿੰਦੀ, ਆਪਦੀ ਹੋਰ ਬਣਾ ਲੈਂਦੀ।
ਤੂੰ ਫੋਨ ਨਾ ਛੱਡੀ ਮਹਾਰਾਣੀ। ਹਾਂ,
ਅੱਛਾ, ਤੂੰ ਕੰਮ ਹੋਏ ਹਵਾਈ ਭਾਲਿਆ ਕਰ ਵੀ ਚੀਜ਼ ਬਣੀ ਪਈ ਆ, ਮੈਂ ਚੱਕ ਕੇ ਬਸ ਖਾ ਲਾ।
ਜਦੋਂ ਤੂੰ ਕਰਕੇ ਆਏ ਧਰਿਆ ਕਰੇਂਗੀ ਨਾ, ਮੈਂ ਮੈਂ ਤਾਂ ਆਈਂ ਚੱਕ ਕੇ ਲੈ ਕੇ ਜਾਇਆ ਕਰੂੰਗੀ।
ਆਏ ਕਿਵੇਂ ਲੈ ਕੇ ਜਾਇਆ ਕਰੇਂਗੀ?
ਹਾਂ, ਆਈਂ ਲੈ ਕੇ ਜਾਊਂਗੀ, ਮੈਂ ਤਾਂ ਆਈਂ ਲੈ ਕੇ ਜਾਊਂਗੀ।
ਫਿਰ ਮੈਂ ਤੋਂ ਬੁਰਾ ਕੋਈ ਨਹੀਂ ਹੈਗਾ। ਆਏ ਕਿਵੇਂ ਲੈ ਕੇ ਜਾਏਂਗੀ?
ਜੇ ਤੂੰ ਹੁਣ ਰਕਾਨ ਬਣੀ ਬੈਠੀ ਹੈਗੀ ਇੱਥੇ, ਫੋਨ ਸੁਣੀ ਜਾਂਦੇ, ਤੂੰ ਪਾ ਕੇ ਚਾਹ ਆਪਦੀ ਲੈ ਜਾ।
ਬਣਾ ਕੇ ਖਾਨੀ ਆ, ਤੇਰੇ ਵਾਂਗੂ ਨਹੀਂ ਹੈਗਾ ਵੀ ਸਾਰਾ ਦਿਨ ਬਸ ਐ ਕਰ ਲਿਆ, ਐ ਲਾ ਲਿਆ, ਐ ਕਰ ਲਿਆ, ਕੁੜੀਆਂ ਸਜਾ ਲੀਆਂ।
ਇਹ ਵੀ ਇਹ ਵੀ ਕੋਈ ਹੀ ਕਰ ਸਕਦਾ, ਹੋਰ ਕੀ ਤੂੰ ਕਰੇਂਗੀ?
ਨਾ ਇਸੇ ਕੰਮ ਜੋਗਰੀ ਹੈਗੀ, ਇੱਥੇ ਤਾਂ ਕੰਮ ਦੇਖੇ ਜਾਂਦੇ ਨੇ, ਆ ਚੰਮਣੀ ਦੇਖਿਆ ਜਾਂਦਾ ਜਿਹਨੂੰ ਨਖੇਰਦੀ ਫਿਰੀ ਜਾਂਦੀ ਐ।
ਹਾਂ ਨਾ, ਫਿਰ ਮੈਂ ਤਾਂ ਆਈਂ ਕਰੂੰਗੀ, ਠੀਕ ਹੈ?
ਨਾ ਤੂੰ ਐ ਕਿਵੇਂ ਕਰੇ?
ਹਾਂ, ਦੇਖ, ਮੈਂ ਤਾਂ ਆਈਂ ਲਾਉਂਗੀ ਮੇਕਅਪ, ਆਈਂ ਕਰੂੰਗੀ, ਠੀਕ ਹੈ? ਮੇਰਾ ਸਮਾਨ ਆ, ਮੈਂ ਲਾਉਣ ਵਾਲੀ। ਤੂੰ ਕਿਹੜਾ ਮੈਨੂੰ ਲਿਆ ਕੇ ਦਿੰਦੀ ਆ ਕਿ ਤੇਰਾ ਖਸਮ ਲਿਆ ਕੇ ਦਿੰਦਾ?
ਜਿਆਦੇ ਬੋਲਦੀ ਆ ਤੂੰ, ਤੂੰ ਲਾ ਲਿਆ ਕਰ, ਤੇਰੇ ਕੋਲ ਹੈ ਨਹੀਂ, ਤੂੰ ਨਹੀਂ ਲਾ ਸਕਦੀ, ਤੜਕੀ ਗੋਹੇ ਕੂੜੇ ਜੋਗੀ ਆ ਤੂੰ।
ਅੱਛਾ, ਮੈਨੂੰ ਕਹਿਨੀ ਆ ਵੀ ਤੂੰ ਵੀ ਲਾ ਲਿਆ ਕਰ ਮੇਕਅਪ। ਜੇ ਮੈਂ ਤੇਰੇ ਵਰਗੀ ਹੋ ਗਈ ਨਾ, ਫਿਰ ਤਾਂ ਹੋਲੇ ਘਰ ਦੇ ਕੰਮ, ਪੱਕੀਆਂ ਰੋਟੀਆਂ, ਫਿਰ ਬੰਦੇ ਝੱਕਿਆ ਕਰਨਗੇ ਰੋਟੀਆਂ ਕਣੀਆਂ। ਤੇਰੇ ਵਰਗੀ ਹੋ ਜਾ ਮੈਂ, ਤੇਰੇ ਵਰਗੀ ਤਾਂ ਉਹੀ ਨਹੀਂ ਬਣਦੀ ਮੈਂ। ਨਾਲੇ ਇੱਕ ਗੱਲ ਹੋਰ, ਆ ਕੀ ਪਰਖਦੀ ਆ ਗੋਹੇ ਕੂੜੇ ਵਾਲੀ? ਜਿਹੜਾ ਬੁਕਣਾ ਪੀਨੀ ਆ ਨਾ, ਇਹ ਡੰਗਰਾਂ ਦਾ ਡੰਗਰ ਹੁੰਨੀ ਹੈਗੀ, ਤਾਂ ਦੁੱਧ ਦੀ ਘੁੱਟ ਆਉਂਦੀ ਆ, ਤਾਂ ਝੁਲਸਦੇ ਹੋਗੇ। ਆਖੇ ਉਹਨੂੰ ਚਾਹ ਪਿਆਉਣੀ ਤੀਗੀ। ਆਪ ਕਰਕੇ ਦੇਖਿਆ ਕਰ ਕੰਮ ਵੀ ਕਿਵੇਂ ਹੁੰਦੇ ਨੇ, ਆਪ ਤਾਂ ਕਰਨੇ ਨਹੀਂ।
ਨਾ ਮੇਥੋਂ ਹੋਵੇ ਨਾ ਮੈਂ ਕਰਾਂ, ਤੂੰ ਹੈਗੀ ਆ ਕਰਨ ਜੋਗੀ, ਤੂੰ ਕਰੀ ਜਾਇਆ ਕਰ, ਠੀਕ ਆ? ਤੂੰ ਤਾਂ ਭੌਂਕਣ ਜੋਗੀ ਆ, ਤੇਰਾ ਕੀ ਆ।
ਆਹੋ, ਤੂੰ ਤਾਂ ਹੈਗੀ ਆ ਮਹਿਲਾਂ ਦੀ ਰਾਣੀ, ਕਦਰੋਂ ਮੂੰਹ ਨਾ ਮੱਥਾ ਲੱਗੀ ਆ ਬੋਲਣ ਉਰੇ। ਬਣਾਵਾਂ ਚਾਹ ਦੀ ਘੁੱਟ, ਬੋਲਣ ਜੋਗਰੀਆਂ ਕੰਮ ਦਾ ਡੱਕਾ ਵੀ ਤੋੜ ਲਿਆ ਕਰ। ਇੱਥੋਂ ਦਿਮਾਗ ਖਰਾਬ ਕਰਿਆ ਤੜਕੀ, ਘਰੇ ਕਰਾਏ ਤੇ ਮੇਰ ਮਾਰਨ ਬਹਿ ਜਾਂਦੀ ਆ। ਚੱਲ ਛੱਡ ਪਰਾਂ, ਮੈਂ ਨਹੀਂ ਪੀਂਦੀ ਹੁਣ ਚਾਹ ਤੂੰ, ਫੇਰ ਦੇਖੀ ਜਾਊ। ਕਿੱਥੋਂ ਮੇਰੀ ਸੌਕਣ ਨੇ ਦੁਖੀ ਕੀਤਾ ਹੈਗਾ, ਪਰਾਂ ਅੱਡ ਹੋ ਜੇ ਸਿਆਪਾ ਨਿਪੜੇ, ਰੋਜ਼ ਰੋਜ਼ ਦੀ ਕਿੱਥੋਂ ਪੈਂਦਾ।
ਉਹ ਕੀ ਹੋ ਗਿਆ ਯਾਰ, ਕਿ ਮੈਂ ਬੁੜਬੁੜ ਲੱਗ ਰਹੀ ਕਰਨ ਯਾਰ ਤੂੰ? ਤੈਨੂੰ ਚਾਹ ਨੂੰ ਕਿਹਾ ਸੀ, ਤੂੰ ਚਾਹ ਨਹੀਂ ਲਈ ਹੈਗੀ।
ਲਿਆਉਣੀ ਆ ਬੁਕਣਾ, ਚਾਹ ਤਾਂ ਬਣਾ ਕੇ ਰੱਖ ਕੇ ਆਈ ਤੀਗੀ, ਉਹ ਲੈ ਗਈ ਪਾ ਕੇ। ਆਖੇ ਤੇਰੇ ਬਾਈ ਨੇ ਖੇਤ ਜਾਣਾ ਤੀਗਾ। ਕਿ ਉਹਦੇ ਕੀ ਟੁੱਟੇ ਹੋਏ ਨੇ, ਆਪਣੀ ਬਣਾ ਸਕਦੀ ਹੈਗੀ?
ਉਹ ਤੂੰ ਹੋਰ ਕਰ ਲੈਂਦੀ ਫਿਰ, ਬਾਈ ਨੇ ਖੇਤ ਜਾਣਾ ਹੋਊਗਾ ਤਾਂ ਲੈ ਗਈ ਹੋਣੀ ਪਾ ਕੇ।
ਫਿਰ ਉਹਦੇ ਕੀ ਟੁੱਟੇ ਹੋਏ ਨੇ, ਆਪਣੀ ਬਣਾ ਸਕਦੀ? ਬਣੇ ਬਣਾਏ ਤੇ ਮੇਰ ਮਾਰ ਕੇ ਬਹਿ ਜਾਂਦੀ ਆ, ਉੱਤੋਂ ਹਜੇ ਮੈਨੂੰ ਪੁੱਠਾ ਬੋਲਦੀ ਆ।
ਉਹ ਚੱਲ ਫੇਰ ਕੀ ਹੋ ਗਿਆ ਯਾਰ, ਜੇ ਲੈ ਗਈ ਤੂੰ ਹੋਰ ਬਣਾ ਲਿਆਉਂਦੀ ਹੁਣ, ਆਪਣੇ ਕਿਹੜਾ ਦੁੱਧ ਦੀ ਘਾਟ ਆ।
ਹੋਰ ਹੋਰ ਤਾਂ ਮੈਂ ਬਣਾ ਲੈਂਦੀ, ਬੰਦਾ ਪਿਆਰ ਨਾਲ ਤਾਂ ਬੋਲੇ। ਹੁਣ ਤੁਹਾਨੂੰ ਪਤਾ ਹੀ ਆ ਸਾਰਾ ਕੰਮ ਮੈਂ ਕਰਦੀ ਹੈਗੀ, ਉਹ ਕੀ ਕਰਦੀ ਆ? ਸਾਰਾ ਦਿਨ ਲੀਪਾ ਪੋਤੀ ਉਹ ਕਰਦੀ ਰਹਿੰਦੀ ਹੈਗੀ। ਕਦੇ ਉਹ ਕੱਪੜੇ ਪਾ ਲਏ, ਕਦੇ ਉਹ ਸੂਟ ਦਿਖਾ ਲਿਆ, ਕਦੇ ਉਹਨੂੰ ਦਿਖਾ ਲਿਆ, ਕਦੇ ਉਹਨੂੰ ਦਿਖਾ ਲਿਆ, ਕਦੇ ਆਸ ਗੁਆਂਢ ਦੇ ਬਾਗੀ ਚੱਕ ਕੇ ਮੂੰਹ। ਕੰਮ ਹੈਗਾ ਉਹਨੂੰ ਕੋਈ?
ਉਹ ਤੈਨੂੰ ਪਤਾ ਤਾਂ ਹੈਗਾ ਭਰਜਾਈ ਦਾ ਯਾਰ, ਉਹ ਨਹੀਂ ਕੋਈ ਕੰਮ ਕਰਦੀ, ਤੂੰ ਹੀ ਕਰਦੀ ਆ, ਮੈਨੂੰ ਪਤਾ। ਫਿਰ ਰਲ ਮਿਲ ਕੇ ਰਹਿ ਲਿਆ ਕਰੋ ਤੁਸੀਂ।
ਅੱਛਾ ਜੀ, ਉਹ ਮੂੰਹ ਦੇਖਣ ਵਾਸਤੇ ਆਈ ਹੋਈ ਆ ਨਾ ਵੀ ਉਹਦਾ ਮੂੰਹ ਦੇਖ ਲਿਆ ਕਰੋ, ਢਿੱਡ ਭਰ ਜਾ ਕਰੂ, ਰੋਟੀਆਂ ਦੀ ਵੀ ਨਹੀਂ ਲੋੜ ਆ। ਕੀ ਲੋੜ ਆ ਫਿਰ, ਮੈਂ ਵੀ ਨਹੀਂ ਬਣਾਉਂਦੀ।
ਹੁਣ ਤੂੰ ਹੋਰ ਬਣਾ ਲਿਆਉਂਦੀ ਫਿਰ ਮੇਰੇ ਤੇ ਆ ਕੇ ਬੋਲਣ ਲੱਗੀ, ਤੂੰ ਹੋਰ ਬਣਾ ਲਿਆਉਂਦੀ, ਮੈਨੂੰ ਤਾਂ ਚਾਹ ਪਿਲਾ ਦੇ।
ਬੋਲਣ ਤਾਂ ਤੁਸੀਂ ਲੱਗਿਓਗੇ, ਮੈਂ ਤਾਂ ਆ ਕੇ ਬੈਠ ਗਈ ਤੀ। ਨਾ ਛੇੜੇ ਛੇੜਿਆ ਕਰੋ, ਫਿਰ ਮੈਥੋਂ ਸੁਣ ਕੇ ਖੜਦੇ ਹੋਗੇ। ਇੱਕ ਤਾਂ ਉਹ ਦਿਮਾਗ ਖਰਾਬ ਕਰੀ ਰੱਖਦੀ ਆ ਮੇਰਾ।
ਉਹ ਆ ਕੇ ਯਾਰ ਤੂੰ ਮੇਰੇ ਸਰਾਣੇ ਲੱਗੀ ਯਾਰ ਬੁੜਬੁੜ ਕਰਨਾ, ਟਿਕਦੀ ਤਾਂ ਹੈ ਨਹੀਂ ਯਾਰ, ਫਿਰ ਤੈਨੂੰ ਇਹ ਕਹੂੰਗਾ ਮੈਂ ਤਾਂ।
ਤੂੰ ਤਾਂ ਮੇਰੀ ਬੇਇੱਜ਼ਤੀ ਕਰਾਈ ਜਾਇਆ ਕਰ, ਤੂੰ ਮਾੜਾ ਮੋਟਾ ਕਹਿ ਦਿਆ ਕਰ ਉਹਨੂੰ ਜਾ ਕੇ, ਜਾਂ ਬਾਈ ਨੂੰ ਇਹ ਕਹਿ ਦਿਆ ਕਰ, ਇਹਨੂੰ ਸਮਝਾ ਲਿਆ ਕਰੇ ਵੀ ਕੋਈ ਕੰਮ ਧੰਦੇ ਦਾ ਡੱਕਾ ਤੋੜ ਲਿਆ ਕਰੇ।
ਉਹ ਕੋਈ ਨਾ, ਮੈਂ ਬਾਈ ਨੂੰ ਕਹਿ ਦੂੰ। ਚੱਲ ਤੂੰ ਮੈਨੂੰ ਚਾਹ ਲਿਆ ਯਾਰ ਬਣਾ ਕੇ, ਹੋਰ ਬਣਾ ਦੇ।
ਜਿਹੜੀ ਗੱਲ ਮੈਂ ਕਹਿਨੀ ਆ ਨਾ, ਉਹ ਨਹੀਂ ਸੁਣਦਾ, ਆਪਦੀ ਚਾਹ ਦੀ ਹੋਈ ਪਈ ਹੈਗੀ। ਮੈਂ ਹੀ ਫੂਕਣਾ ਫੂਕੂੰਗੀ, ਕੋਈ ਹੋਰ ਕਰ ਜੂ ਰੇ ਆ ਕੇ।
ਲਿਆ ਲਿਆ ਚਾਹ ਲਿਆ।
ਨੀ ਭੈਣੇ ਘਰੀ ਐ?
ਹਾਂ ਭੈਣੇ, ਘਰੀ ਆ ਜਾ।
ਕੀ ਬਣਾ ਰਹੀ ਐ?
ਕੁਛ ਨਹੀਂ ਬਣਾ ਰਹੀ, ਮੈਂ ਤਾਂ ਮੋਬਾਈਲ ਤੇ ਆ ਦੇਖ ਰਹੀ ਸੀ ਵੀਡੀਓ।
ਅੱਛਾ,
ਹਾਂ, ਹੋਰ ਦੱਸ ਕਿਵੇਂ, ਠੀਕ ਹੈ?
ਵਧੀਆ, ਠੀਕ ਠਾਕ। ਦੂਜੀ ਭੈਣ ਕਿੱਥੇ ਜਾ ਰਹੀ ਹੈ?
ਉੱਧਰ ਬੈਠੀ ਹੋਈ ਡੰਗਰਾਂ ਕੰਨੀ।
ਅੱਛਾ,
ਹਮ।
ਉੱਧਰ ਹੋਊਗੀ।
ਠੀਕ
ਹਾਂ, ਹੋਰ ਦੱਸ, ਠੀਕ ਹੈ?
ਠੀਕ ਠਾਕ ਵਧੀਆ।
ਘਰੇ ਸਾਰੇ ਠੀਕ ਨੇ?
ਠੀਕ ਠਾਕ ਵਧੀਆ। ਤੂੰ ਤਾਂ ਤੜਕੀ ਤਿਆਰ ਹੋ ਜਾਨੀ ਹੈ।
ਹਾਂ, ਫੇਰ ਆਈ ਆ।
ਹਾਂ ਵਧੀਆ।
ਫਿਰਨ ਦੇ ਨੂੰ ਕੰਮ ਕਰਦੀ।
ਹਾਂ ਫਿਰ ਹੋਰ ਕੀ ਬਣੇ?
ਹਾਂ, ਨਾ ਹੁਣ ਮੇਰੀ ਗੱਲ ਸੁਣ ਭੈਣੇ, ਹੁਣ ਤੇਰਾ ਬਾਈ ਆ, ਉਹ ਸਾਰਾ ਦਿਨ ਫਿਰੀ ਜਾਂਦਾ ਖੇਤਾਂ 'ਚ, ਠੀਕ ਹੈ?
ਹਾਂ। ਹੂੰ।
ਹੁਣ ਮੈਂ ਘਰੇ ਕੰਮ ਕਰਾਂ ਹੈ ਤੇ ਫਿਰ ਇਹ ਇਹਦਾ ਕੀ ਕਰਨਾ ਦੱਸ?
ਚੱਲ ਵਧੀਆ, ਟਲੀ ਹੋਈਆਂ ਤੂੰ ਤਾਂ।
ਨਾ, ਮੈਂ ਨਹੀਂ ਕਰਦੀ, ਮੈਂ ਤਾਂ ਡੱਕਾ ਨਹੀਂ ਤੋੜਦੀ, ਮੈਂ ਨਹੀਂ ਤੋੜਦੀ ਹੈਗੀ ਡੱਕਾ, ਕਰਨ ਦੇ ਪਰਾਂ।
ਫਿਰੀ ਜਾਣ ਦੇ ਉਹਨੂੰ। ਹਾਂ, ਜਦੋਂ ਹੁਣ ਉਹਨਾਂ ਦੇ ਹੱਥ 'ਚ ਕਬੀਲਦਾਰੀ ਹੈ, ਛੋਟੇ ਦੇ ਹੱਥ 'ਚ ਕਬੀਲਦਾਰੀ ਹੈ।
ਜਿਹੜਾ ਵੀ ਘਰੇ ਕੋਈ ਵੀ ਪੈਸਾ ਕੋਈ ਵੀ ਉਹ ਹੁੰਦਾਗਾ ਤਾਂ ਛੋਟਾ ਮੂਹਰੇ ਹੋ ਜਾਂਦਾ ਹੈ।
ਹੂੰ। ਤਾਂ ਹੀ ਤਾਂ ਕਹਿੰਦੇ ਵੀ ਛੋਟੇ ਦੇ ਹੱਥ 'ਚ ਕਬੀਲਦਾਰੀ ਹੈ।
ਹਾਂ, ਉਹ ਤਾਂ ਸਾਰਾ ਦਿਨ
ਡੰਗਰਾਂ ਨਾਲ ਡੰਗਰ ਹੋਈ ਜਾਂਦਾ ਹੈ, ਖੇ ਸਾਰਾ ਦਿਨ ਖੇਤੋਂ ਨਹੀਂ ਨਿਕਲਦਾ।
ਡੰਗਰਾਂ, ਹਾਂ, ਉਹ ਤਾਂ ਸਾਰਾ ਦਿਨ ਸਾਰਾ ਦਿਨ ਖੇਤ ਨੂੰ ਨਿਕਲਦਾ ਹੈਗਾ।
ਤਾਂ ਹੀ ਤਾਂ ਕਹਿੰਦੇ ਕਦੇ ਡੰਗਰਾਂ 'ਚ ਕਦੇ ਖੇਤ, ਕਦੇ ਡੰਗਰਾਂ 'ਚ ਕਦੇ ਖੇਤ।
ਹਾਂ, ਮੈਂ ਨਹੀਂ ਕਰਕੇ ਦਿੰਦੀ ਇਹਨਾਂ ਨੂੰ ਕੰਮ ਕੁੰਮ।
ਚੱਲ ਵਧੀਆ ਫਿਰ।
ਨਾ, ਮੈਂ ਤਾਂ ਡੱਕਾ ਨਹੀਂ ਤੋੜਦੀ।
ਜਦੋਂ ਹੁਣ ਆ ਉਹ ਤਾਂ ਵਿਹਲਾ ਹੈਗਾ, ਉਹ ਸਾਰਾ ਦਿਨ ਖੇਤ ਮਰਦਾ, ਕਰੀ ਜਾਂਦੇ।
ਹਾਂ, ਹੋਰ ਹੁਣ ਉਹ ਵੀ ਆਈ ਚਾਹੁੰਦੀ ਆ ਵੀ ਇਹ ਤੋਂ ਮੈਂ ਕੰਮ ਕਰਾਵਾਂ ਘਰੇ।
ਹੂੰ। ਕੱਲ ਵੀ ਖਾਸਾ ਰੌਲਾ ਜਿਹਾ ਪੈ ਰਿਹਾ ਸੀ ਤੁਹਾਡਾ।
ਕੱਲ ਚਾਹ ਪਿੱਛੇ ਚਾਹ ਬਣਾਈ ਬੈਠੀ ਸੀ, ਮੇਰੇ ਬਾਈ ਨੇ ਉਹਨੇ ਖੇਤ ਜਾਣਾ ਸੀ, ਉਹ ਮੈਨੂੰ ਕਹਿੰਦਾ ਛੇਤੀ ਚਾਹ ਲਿਆ ਦੇ।
ਹਾਂ।
ਜਦੋਂ ਮੈਂ ਚਾਹ ਗਾਹਾਂ ਬਣਾਈ ਬਣੀ ਪਈ ਸੀ, ਮੈਂ ਪਾ ਕੇ ਗਲਾਸਾਂ 'ਚ ਚਾਹ ਫੜਾਤੀ ਉਹਨੂੰ, ਗਲਾਸ 'ਚ ਘੁੱਟ ਮੈਂ ਪਾ ਲਈ, ਇੰਨੇ 'ਚ ਹੀ ਟੱਪਣ ਲੱਗ ਗਈ, ਗਿੱਟ ਗਿੱਟ ਟੱਪੀ।
ਹੂੰ। ਲੈ ਫਿਰ ਉਹਨੇ ਤਾਂ ਖੇਤ ਜਾਣਾ ਤੀ, ਫਿਰ ਦੁਬਾਰਾ ਬਣਾ ਲੈਂਦੀ।
ਹਾਂ, ਫੇਰ ਆਪ ਚੱਕਿਆ ਮੈਡਮ ਨੇ ਫੋਨ, ਪਤਾ ਨਹੀਂ ਭੈਣੇ ਪੇਕਿਆਂ ਨੂੰ ਲਾਇਆ, ਪਤਾ ਨਹੀਂ ਕਿਹਨੂੰ ਲਾਇਆ, ਚੱਕ ਕੇ ਫੋਨ ਬਾਹਰ ਆ ਗਈ।
ਲੈ।
ਫਿਰ ਹੁਣ ਅਗਲੇ ਨੇ ਕਹਾ ਮੈਂ ਚਾਹ ਕਾਹ 'ਚ ਬਣਾਉਂਦੀ, ਮੈਂ ਚੱਕ ਕੇ ਭੈਣੇ ਉਹੀ ਫੜਾਤੀ, ਇੰਨੇ 'ਚ ਹੀ ਬੜ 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 ਬਹੁਤ ਕੁਛ ਕਰਿਆ ਕੱਲ।
ਫੇਰ ਲੈ ਦੱਸ ਕੀ ਚਾਹ ਦੀ ਗੱਲ ਤੀ।
ਹੂੰ, ਹਜੇ ਰਹਿੰਦੇ ਖੁੰਦੇ ਆਪਦੇ ਖਾਸ ਨੂੰ ਉਂਗਲਾਂ ਲਾ ਦਿੰਦੀ ਆ ਆਥਣੇ।
ਅੱਛਾ।
ਹੋਰ ਹੂੰ
ਫੇਰ ਇਹ ਵੀ ਮਾੜੀ ਗੱਲ ਹੈ ਫਿਰ ਉਹਦੀ। ਆਪਸ ਵਿੱਚ ਤਾਂ ਚੱਲ ਜਿਹੜੇ ਹੈਗੇ ਹੈਗੇ ਬੰਦਿਆਂ ਨਾਲ ਤਾਂ ਕਰਤਾ ਨਾ ਗੱਲ ਪਹੁੰਚਾਓ ਤੁਸੀਂ।
ਨਾ, ਉਹੀ ਤਾਂ ਹੈ ਨਾ, ਮੈਂ ਤਾਂ ਕਰ ਦੂੰ ਇਹਨੂੰ ਸਿੱਧੀ, ਮੇਰੇ ਮੂਹਰੇ ਚੱਲੂਗੀ ਇਹ, ਕਰਕੇ ਤਾਂ ਦੇਖੇ ਮੇਰੇ ਨਾਲ।
ਚੱਲ ਵਧੀਆ ਫਿਰ।
ਹਾਂ, ਸੌਕਣ ਦੇ ਵੱਟ ਨਾ ਕੱਢੂੰਗੀ ਮੈਂ ਉਹਦੇ।
ਹੁਣ ਜਦੋਂ ਜੋ ਸਾਰਾ ਦਿਨ ਉਹ ਮਰਦਾ ਫਿਰ ਖੇਤਾਂ 'ਚ, ਹਿਸਾਬ ਕਿਤਾਬ ਛੋਟਾ ਲੈ ਜਾਂਦਾ, ਸਾਰਾ ਕੁਛ ਉਹ ਕਰਦਾ ਹੈਗਾ।
ਨਾ ਫਿਰ ਮੇ- ਹਾਂ, ਸਾਰਾ ਕੁਛ ਉਹ ਵੀ ਪੈਸਾ ਟਕਾ ਸਾਰਾ ਉਹਦੀ ਪਤਾ ਲੱਗ ਜਾਂਦਾ ਜਦੋਂ।
ਹੁਣ ਤਾਂ ਹੱਥ ਟੱਡ ਕੇ ਮੂਹਰੇ ਫੇਰ ਲੈਣੇ ਪੈਂਦੇ ਨੇ।
ਹਾਂ, ਹੋਰ ਹੁਣ ਜੇ ਮੈਂ ਕਿਤੇ ਜਾਣਾ ਹੁੰਦਾਗਾ ਤਾਂ ਕਹਿ- ਅਹ ਪਹਿਲਾਂ ਕਹਿਣਾ ਪੈਂਦਾ, ਫਿਰ ਕਹਿੰਦੇ ਉਹ ਤੋਂ ਮੰਗ ਲਾ, ਉਹ ਕਰਕੇ ਨੇ ਮੂਹਰੇ।
ਬਸ। ਲੈ ਦੱਸ, ਹੈ ਵੀ ਔਖਾ ਫਿਰ ਮੰਗਣ।
ਹਾਂ, ਉਹੀ ਤਾਂ ਹੈ ਨਾ, ਮੈਂ ਨਹੀਂ ਇਹਨਾਂ ਨੂੰ ਕੰਮ ਕਰਕੇ ਦਿੰਦੀ।
ਇੰਨੀ ਜ਼ਮੀਨ ਹੈ ਤੁਹਾਡੇ, ਅੱਧ ਤਾਂ ਤੁਹਾਡਾ ਹੈਗੀ ਹੈ ਫਿਰ।
ਉਹੀ ਤਾਂ ਹੈ।
ਦੱਸ।
ਮੈਂ ਤਾਂ ਮੈਂ ਤਾਂ ਦੇਖ ਇੱਕੋ ਹੀ ਗੱਲ ਤਾਂ ਉਹ ਕੀਤਾ ਹੋਇਆ, ਇਹ ਕਰਦਾ ਕਰੀ ਜਾਣ ਦੇ, ਠੀਕ ਹੈ, ਆਪੇ ਹਟ ਜੂਗਾ, ਪਰ ਮੈਂ ਇਹਨੂੰ ਕੰਮ ਨਹੀਂ ਕਰਕੇ ਦਿੰਦੀ ਜਨਾਨੀ ਨੂੰ, ਮੈਨੂੰ ਪਤਾ ਹੈਗਾ ਦੋਨੇ ਮਰੀ ਜਾਵਾਂਗੇ ਭੈਣੇ ਅਸੀਂ।
ਹੂੰ। ਹਾਂ ਇਹ ਤਾਂ ਹੈਗਾ।
ਫਿਰ ਉਹਦਾ ਮੌਜ ਨਾਲ ਉਧਰੋਂ ਉਹ ਨਿਕਲ ਜਾਂਦਾ ਗਾ ਖਾ ਕੇ।
ਉਹ ਤਾਂ ਸੈਲ ਸਪੱਟਿਆਂ ਤੇ ਹੈ, ਸੈਲ ਸਪੱਟਿਆਂ ਤੇ ਹੈ।
ਹਾਂ, ਉਹੀ ਤਾਂ ਹੈ ਨਾ, ਮੈਂ ਨਹੀਂ ਇਹਨੂੰ ਕਰਕੇ ਦਿੰਦੀ ਕੁਛ ਵੀ।
ਚੱਲ ਵਧੀਆ।
ਹਾਂ, ਨਾ ਮੈਂ ਚਾਹ ਲੈ ਕੇ ਆਵਾਂ।
ਤੈਨੂੰ ਮੈਂ ਤਾਂ ਜਾਣੀ ਆ, ਮੈਂ ਤਾਂ ਚਾਹ ਨਹੀਂ ਮੈਂ ਪੀਂਦੀ ਹੈਗੀ, ਮੈਂ ਤਾਂ ਗੇੜਾ ਮਾਰਨ ਆਈ ਤੀ, ਮੈਂ ਕਿਹਾ ਚੱਲ ਜਾ ਕੇ ਆਉਣੀ
ਹਾਂ, ਅੱਛਾ, ਉਧਰ ਹੋਊਗੀ ਡੰਗਰਾਂ ਕਨੀ।
ਆ। ਚਲੋ ਹੁਣ ਨਹੀਂ ਮੈਂ ਡੰਗਰਾਂ ਕਿ ਨਹੀਂ ਜਾਂਦੀ, ਹੁਣ ਤਾਂ ਮੈਂ ਘਰੇ ਜਾ। ਨਹੀਂ ਮੈਂ ਤਾਂ ਤੇਰੇ ਲਵੇ ਆਈ ਤੀ, ਤੂੰ ਡੰਗਰਾਂ ਕਿ ਨਹੀਂ ਤੀ।
ਅੱਛਾ, ਹੋਰ ਫਿਰ ਤੈਨੂੰ ਪਤਾ ਤਾਂ ਹੈਗਾ ਵੀ ਇਹ ਡੰਗਰਾਂ ਡੁੰਗਰਾਂ ਦਾ ਤਾਂ ਮੈਂ ਹੀ ਕਰਦੀ ਆਂਗੀ।
ਹੋਰ ਫਿਰ ਮੈਂ ਤਾਂ ਉਸ ਲਵੇ ਬੈਠ ਕੇ ਮੁੜੀ। ਹੋਰ ਸਾਰਾ ਗਲ ਪੈ ਰਿਹਾ ਲੈ ਦੱਸ ਤੇਰੇ ਤਾਂ।
ਹੋਰ ਕੀ ਕਰਾਂ ਫਿਰ, ਘਰ ਦੇ ਕੰਮ ਤਾਂ ਕਰਨੇ ਹੀ ਨੇਗੇ।
ਹੋਰ ਇਹ ਤਾਂ ਕਰਨੀ ਪੈਣਗੇ ਫਿਰ, ਦੋਆਂ ਦੇ ਵਿਹਲੇ ਬੈਠੇ ਤਾਂ ਕਿਤੇ ਸਰਦਾ ਹੈ। ਹੁਣ ਉਹ ਤਾਂ ਬੈਠੀ ਹੈ ਮਹਾਰਾਣੀ ਲਾਈ ਸੁਰਖੀ ਬਿੰਦੀ ਦੱਸ।
ਇਹ ਤਾਂ ਗੱਲ ਹੈਗੀ ਆ ਭੈਣੇ। ਚੱਲ ਹੁਣ ਕੀ ਕਹਿ ਸਕਦੇ ਆਂਗੇ ਫਿਰ, ਜਦੋਂ ਬੰਦੇ ਨੂੰ ਆਪ ਤੋਂ ਨਹੀਂ ਸਮਝ ਹੈਗੀ ਵੀ ਜੇ ਰਲ ਮਿਲ ਕੇ ਕੰਮ ਕਰ ਲਈਏ ਉਹਦੇ ਵਰਗੀ ਰੀਸ ਨਹੀਂ।
ਹਾਂ
ਫਿਰ ਜੇ ਆ ਕੇ ਬੋਲਦੇ ਆ ਤਾਂ ਕਲੇਸ਼ ਹੁੰਦਾ ਘਰ 'ਚ।
ਉਹ ਤਾਂ ਹੈਗਾ ਫੇਰ।
ਹੁਣ ਦੇਖ ਲੈ ਕਿਵੇਂ ਨਿਖਰੀ ਬੈਠੀ ਐ ਇੱਥੇ, ਦੇਖ ਲੈ, ਨਾਲੇ ਮੈਂ ਉਹ ਤੋਂ ਛੋਟੀ ਆ। ਇੱਕ ਉਹਦੇ ਕਣੀ ਦੇਖ ਲੈ, ਇੱਕ ਮੇਰੇ ਕਣੀ ਦੇਖ ਲੈ, ਮੇਰੀ ਤਾਂ ਮੱਤ ਮਾਰੀ ਰਹਿੰਦੀ ਐ ਸਾਰਾ ਦਿਨ ਕੰਮਾਂ 'ਚ।
ਇਹ ਤਾਂ ਹੈਗਾ। ਹੋਰ ਕੱਲ ਦੇਸ ਦਾ ਬੋਲਣ ਲੱਗ ਰਹੀ ਆ, ਮੈਂ ਕਿਹਾ ਲੈਣਾ ਤਾਂ ਅੱਜ ਫੇਰ ਤਮਾਸ਼ਾ ਹੋ ਰਿਹਾ।
ਇਹ ਤਾਂ ਰੋਜ਼ ਦੀ ਕੰਮ ਹੋ ਗਿਆ ਭੈਣੇ, ਮੈਂ ਤਾਂ ਹਾਰ ਕੇ ਚੁੱਪੇ ਕਰ ਜਾਨੀ ਆਗੀ ਵੀ ਕਾਹਦੇ ਪਿੱਛੇ ਕਲੇਸ਼ ਵਧਾਉਣਾ ਗਾ।
ਫੇਰ
ਅਗਲਾ ਕਹਿੰਦਾ, ਅਗਲਾ ਕਹੂਗਾ ਦਰਾਣੀ ਜਠਾਣੀ ਦੀ ਲੜਾਈ ਨੇ ਭਾਈਆਂ 'ਚ ਪਾੜਕ ਪਵਾਤਾ। ਮੈਂ ਤਾਂ ਇਸੇ ਗੱਲੋਂ ਚੁੱਪ ਆ।
ਇਹ ਹੋਰ ਇਹ ਤਾਂ ਹੈਗਾ ਭੈਣੇ, ਫਿਰ ਅਗਲਾ ਕਹਿੰਦੀ ਐ, ਫਿਰ ਅਗਲਾ ਤਾਂ ਕਹੂਗਾ ਹੀ ਵੀ ਲੈ ਦੋਏ ਜਣੀਆਂ ਨੀ ਨੇ ਨੀ ਕੱਟਿਆ, ਦੋਆਂ ਨੇ ਪੰਜਾਂ ਚ ਹੀ ਫਰਕ ਪਵਾ ਦੇ।
ਤਾਂ ਹੀ ਤਾਂ ਭੈਣੇ ਮੈਂ ਚੁੱਪ ਕਰ ਜਾਨੀ ਹੈਗੀ। ਦੇਖ ਲੈ, ਉਹ ਮੇਰੇ ਨਾਲੋਂ ਵੱਡੀ ਐ, ਤਾਂ ਵੀ ਅਕਲ ਨੀ ਲਾਉਂਦੀ ਹੈਗੀ ਵੀ ਹਾਂ ਘਰ 'ਚ ਲੜਾਈਆਂ ਮਾੜੀਆਂ ਹੁੰਦੀਆਂ ਨੇ, ਕਲੇਸ਼ ਕਿਸੇ ਤੇ ਪੈ ਜਾਂਦਾ ਹੁੰਦਾ ਹੈਗਾ।
ਹੋਰ ਇਹ ਤਾਂ ਹੈਗਾ, ਫਿਰ ਸਾਰਾ ਦਿਨ ਕਲੇਸ਼ ਦਾ ਮੂੰਹ ਤਾਂ ਕਾਲਾ ਹੀ ਹੁੰਦਾ ਹੈ, ਦੱਸੋ।
ਮਾੜੇ ਬੰਦੇ ਨਾਲ ਵੀ ਟਾਈਮ ਕੱਟਣਾ ਬਹੁਤ ਔਖਾ ਹੈ ਭੈਣੇ, ਇੱਕ ਕਹਿਣਾ ਹੀ ਸੌਖਾ ਹੈਗਾ ਵੀ ਤੂੰ ਚੁੱਪ ਕਰ ਜਿਆ ਕਰ।
ਹੋਰ ਸਹੀ ਗੱਲ ਆ ਭੈਣੇ।
ਜੇ ਇਹਨੂੰ ਕਹਿਣੀ ਹੈਗੀ, ਇਹ ਮੈਨੂੰ ਕਹਿਣ ਲੱਗ ਜਾਂਦਾ, ਆਖੇ ਉਹਦੀ ਮੱਤ ਇਹੀ ਜੀ ਆ। ਵੀ ਹੁਣ ਜੇ ਹੁਣ ਨੀ ਮੱਤ ਹੈਗੀ, ਇਹਨੂੰ ਗਾਹਾਂ ਕਦੋਂ ਮੱਤ ਆਊਗੀ?
ਇਹ ਤਾਂ ਹੈਗਾ, ਹੁਣ ਕਿਹੜਾ ਨਿਆਣੀ ਹੈਗੀ ਉਹ। ਚੱਲ ਊਂ ਹੀ ਨਾ ਗੁੱਸਾ ਕਰਿਆ ਕਰ, ਕੋਈ ਨਾ ਸ਼ਾਂਤ ਰਹਿ।
ਉਹੀ ਤਾਂ ਗੱਲ ਹੈਗੀ।
ਉਹ ਤਾਂ ਜਿਹੀ ਜਿਹੀ ਹੈਗੀ ਹੈਗੀ, ਸਾਰਿਆਂ ਨੂੰ ਹੀ ਪਤਾ, ਦੱਸ।
ਕੀ ਕਰਾਂ ਭੈਣੇ, ਇਕੱਲੇ ਬੰਦੇ ਦਾ ਸਾਰਾ ਦਿਨ ਕੰਮ ਕਰਦੇ ਦਾ ਦਿਮਾਗ ਖਰਾਬ ਹੋ ਜਾਂਦਾ ਹੈਗਾ। ਹੁਣ ਮੈਂ ਵੀ ਤਾਂ ਹੁਣ ਇਨਸਾਨ ਆ, ਆਖਰ ਨੂੰ ਡੰਗਰ ਤਾਂ ਨਹੀਂ ਵੀ ਸਾਰਾ ਦਿਨ ਮੈਂ ਹੀ ਲੱਗੀ ਰਹਾਂ।
ਇਹ ਤਾਂ ਹੈਗਾ ਫਿਰ। ਇਹ
ਆਪ ਤਾਂ ਚਬੂਤਰੇ ਤੇ ਚੜ ਕੇ ਬੈਠੀ ਰਹਿੰਦੀ ਹੈਗੀ।
ਇਹ ਤਾਂ ਹੈਗਾ ਭੈਣੇ, ਫਿਰ ਹੁਣ ਤੈਨੂੰ ਤਾਂ ਸੋਚਣਾ ਪੈਂਦਾ ਹੈ, ਉਹ ਤਾਂ ਨਹੀਂ ਸੋਚਦੀ। ਹੁਣ ਸਾਰਿਆਂ ਨੂੰ ਇੱਕੋ ਜਿਹੇ ਹੋ ਕੇ ਵੀ ਨਹੀਂ ਸਰਦਾ ਹੈਗਾ, ਦੱਸ।
ਚੱਲ ਭੈਣੇ ਕੀ ਕਰੀਏ ਹੁਣ ਫਿਰ, ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਂਦਾ, ਟਾਈਮ ਤਾਂ ਕੱਢਣਾ ਹੀ ਪਊਗਾ।
ਵਜਾਉਣਾ ਹੀ ਪੈਂਦਾ, ਇਹ ਤਾਂ ਹੈਗਾ। ਹੋਰ ਨਾ ਮੈਂ ਨਹੀਂ ਚਾਹ ਪੀਂਦੀ, ਮੈਂ ਤਾਂ ਤੈਨੂੰ ਹੀ ਦੇਖਣ ਆਈ ਤੇ ਉਹ ਮੂਹਰੇ ਬੈਠੀ ਤੀ, ਫਿਰ ਚੱਲ ਮੈਂ ਕਿਹਾ ਮੈਂ ਤਾਂ ਜਾਨੀ ਹੈਗੀ, ਕਹਿੰਦੀ ਉਹ ਡੰਗਰ ਪਈ।
ਤੈਨੂੰ ਚਾਹ ਚੁ ਪਿਆਤੀ ਕਿ ਨਹੀਂ ਆਈ ਮੁੜ ਗਈ? ਲੈ ਦੱਸ, ਚੱਲ ਮੈਂ ਬਣਾਉਣੀ ਆ ਚਾਹ।
ਨਾ ਚਾਹ ਨਹੀਂ ਮੈਂ ਪੀਂਦੀ, ਮੈਂ ਹੁਣੇ ਪੀ ਕੇ ਆਈ, ਮੈਂ ਤਾਂ ਜਾਨੀ ਹਾਂ।
ਸਾਰਾ ਦਿਨ ਇਹੀ ਕੰਮ ਰਹਿ ਗਿਆ ਵੀ ਹਾਂ ਫੋਨ ਚ ਉਂਗਲਾਂ ਮਾਰ ਲੋ, ਆਈ ਨਹੀਂ ਹੈਗਾ ਵੀ ਘਰੇ ਕੋਈ ਆਇਆ ਗਿਆ ਉਹਨੂੰ ਚਾਹ ਪਾਣੀ ਪੁੱਛ ਲਈਏ।
ਹੁਣ ਤੇਰੇ ਕੀ ਸੱਪ ਲੜ ਗਿਆ? ਤੈਨੂੰ ਕੀ ਹੋ ਗਿਆ ਬਾਰੇ?
ਲੜਿਆ ਤਾਂ ਤੇਰੇ ਹੋਇਆ, ਤਾਂ ਹੀ ਤਾਂ ਤੂੰ ਮੰਜੇ 'ਚ ਬੈਠੀ ਆ। ਜੇ ਮੇਰੇ ਲੜਿਆ ਹੁੰਦਾ ਮੈਂ ਮੰਜੇ 'ਚ ਬੈਠੀ ਹੁੰਦੀ।
ਇਹ ਤੂੰ ਮੇਰੇ ਬਾਅਦ, ਤੂੰ ਮੈਨੂੰ ਇਹ ਦੱਸ, ਤੂੰ ਮੇਰੇ ਬਾਅਦ ਕਾਹਤੋਂ ਪੈ ਰਹੀ ਹੈ? ਕਿਉਂ ਨਹੀਂ ਰਹਿਣ ਦੇ ਰਹੀ ਮੈਨੂੰ ਇੱਥੇ?
ਮਾੜੀ ਮੋਟੀ ਐ ਤਾਂ ਸ਼ਰਮ ਕਰ ਲਿਆ ਕਰ, ਹੈਗੀ ਤਾਂ ਤੂੰ ਮੈਥੋਂ ਵੱਡੀ ਐ, ਮੈਂ ਬੋ- ਬੋਲਦੀ ਚੰਗੀ ਨਹੀਂ ਲੱਗਦੀ ਹੈਗੀ। ਉਹ ਅਗਲੀ ਆਈ ਸੀ, ਉਹਨੂੰ ਚਾਹ ਦੀ ਘੁੱਟ ਤਾਂ ਪਿਆ ਦਿੰਦੀ।
ਮੈਂ ਤਾਂ ਤੈਨੂੰ ਮੇ- ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਇੱਕ ਵਾਰ ਕਹਿਤਾ ਵੀ ਮੇਥੋਂ ਕੰਮ ਨਹੀਂ ਹੁੰਦਾ, ਮੈਂ ਨਹੀਂ ਕਰਨਾ ਬਸ, ਠੀਕ ਹੈ? ਤੂੰ ਕੰਮ ਕਰ ਨਾ ਕਰ, ਜਿਆਦਾ ਤੈਨੂੰ ਮੈਂ ਬੁਰੀ ਲੱਗਦੀ।
ਕਰੇ ਤਾਂ ਨਾ ਕਰ, ਬਾਹਰ ਲੈਂਦੀ ਤਾਂ ਸ਼ਰਮ ਕਰ ਲਿਆ ਕਰ। ਅਗਲੀ ਤਾਂ ਚਾਰ ਲਵੇ ਹੋਰ ਕਹੂਗੀ ਜਾ ਕੇ ਵੀ ਉਹਨਾਂ ਦੀ ਬਹੂ ਇਹੀ ਜੀ ਐ।
ਇਹ ਮੈਨੂੰ ਮੇਰੀ ਗੱਲ ਸੁਣ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ, ਠੀਕ ਆ? ਕੋਈ ਕੁਛ ਮਰਜ਼ੀ ਕਹੀ ਜਾਵੇ, ਮੈਂ ਤਾਂ ਕਿਸੇ ਦੀ ਸੁਣਦੀ ਨਹੀਂ, ਨਾ ਮੈਨੂੰ ਕੋਈ ਕਿਸੇ ਦਾ ਤੱਕ ਉਹ ਆ, ਠੀਕ ਹੈ? ਤੂੰ ਚੰਗੀ ਕਹਾਉਣਾ, ਤੂੰ ਕੰਮ ਕਰਦੀ ਫਿਰੀ ਜਾਇਆ ਕਰ, ਮੈਂ ਤਾਂ ਠੀਕ ਆ।
ਫਿਰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਆਪਦਾ ਅੱਡ ਹੋ ਜਾ, ਅੱਡ ਹੋ ਕੇ ਜੋ ਮਰਜ਼ੀ ਕਰ, ਮੇਰੇ ਸਿਰ ਤੇ ਕਾਹਤੋਂ ਨੱਚਣ ਲੱਗ ਰਹੀ ਐ ਬੈਠੀ?
ਮੈਂ ਤਾਂ ਮੇਰੀ ਗੱਲ ਸੁਣ, ਮੇਰੇ ਨਾਲ ਫਾਲਤੂ ਨਾ ਬੋਲ। ਜਿਹੜੀ ਗੱਲ ਕਰਨੀ ਹੈ ਮੇਰੇ ਘਰ ਵਾਲੇ ਨਾਲ ਕਰੀ, ਮੈਨੂੰ ਬੋਲਣ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ।
ਨਾ ਮੈਂ ਕਿਉਂ ਤੇਰੇ ਘਰ ਵਾਲੇ ਨਾਲ ਗੱਲ ਕਰੂੰ, ਮੈਂ ਆਪਦੇ ਘਰ ਵਾਲੇ ਨਾਲ ਗੱਲ ਕਰੂੰਗੀ।
ਫਿਰ ਮੈਂ ਕਿਉਂ, ਮੈਨੂੰ ਕਿਉਂ, ਕਾਹਦੇ ਵਾਸਤੇ ਕਹਿੰਦੀ ਤੂੰ ਅੱਡ ਹੋ ਜਾ, ਅੱਡ ਹੋ ਜਾ?
ਤੇਰੇ ਅੱਡ ਹੋਣ ਵਾਲੇ ਲੱਛਣ ਨੇ, ਮੈਥੋਂ ਨਹੀਂ ਪੂੜੇ ਪਕਾ ਪਕਾ ਕੇ ਤੈਨੂੰ ਖਵਾਏ ਜਾਂਦੇ। ਜਦੋਂ ਰੋਟੀ ਬਣ ਜਾਂਦੀ ਹੈ ਸਰਾਣੇ ਆ ਕੇ ਬਹਿ ਜਾਂਦੀ ਹੈਗੀ। ਪਹਿਲਾਂ ਤੇਰੇ ਟੁੱਟੇ ਹੋਏ ਹੁੰਦੇ ਨੇ, ਆਹ ਚਲਾਉਣ ਨੂੰ ਤਾਂ ਬਥੇਰੇ ਤੇਰੇ ਹੱਥ ਚੱਲ ਪੈਂਦੇ ਨੇ।
ਮੇਰੀ ਗੱਲ ਸੁਣ, ਮੇਰੇ ਘਰ ਵਾਲਾ ਕੰਮ ਨਹੀਂ ਕਰਦਾ? ਤੇਰੇ ਘਰ ਵਾਲਾ ਕੀ ਕਰਦਾ ਹੈ? ਉਹ ਵੀ ਤਾਂ ਤੜਕੀ ਬੋਦੀਆਂ ਨੂੰ ਲਾ ਕੇ ਤੇ ਨਿਕਲ ਜਾਂਦਾਗਾ।
ਅੱਛਾ, ਉਹ ਤਾਂ ਖੇਤ ਜਾਂਦਾ ਹੈਗਾ, ਖੇਤ ਬੰਨੇ ਦਾ ਕਰਕੇ ਆਉਂਦਾ ਹੈਗਾ, ਠੀਕ ਹੈ?
ਹਾਂ, ਤੇ
ਫਿਰ ਰੋਟੀਆਂ ਤਾਂ ਤੀਵੀਆਂ ਪਕਾਉਂਦੀਆਂ ਨੇ ਘਰੇ।
ਅੱਛਾ, ਉਹ ਖੇਤਾਂ 'ਚ ਕੰਮ ਕਰੇ, ਮੈਂ ਤੈਨੂੰ ਘਰੇ ਕਰਕੇ ਦੇਵਾਂ? ਮੈਂ ਤਾਂ ਕਰਦੀ ਨਹੀਂ, ਮੈਂ ਤਾਂ ਕਰਦੀ।
ਮੇਰਾ ਬੰਦਾ ਨਹੀਂ ਕੰਮ ਕਰਦਾ। ਅੱਛਾ, ਮੇਰਾ ਬੰਦਾ ਵਿਹਲਾ ਰਹਿੰਦਾ ਹੈ।
ਕੀ ਕਰਦਾ ਗਾ ਉਹ? ਸਾਰਾ ਦਿਨ ਵਿਹਲਾ ਫਿਰਦਾ, ਤੁਰਿਆ ਫਿਰਦਾ, ਤੜਕੀ ਲਾ ਲੈਂਦਾ ਬੋਦੀਆਂ ਨੂੰ ਤੇ ਨਿਕਲ ਜਾਂਦਾ ਗਾ।
ਅੱਛਾ, ਵਿਹਲਾ ਫਿਰਦਾ ਹੈ।
ਉਹ ਕੀ ਕਰਦਾ?
ਹਾਂ, ਤੁਸੀਂ ਉਹ ਆ ਗਏ ਜਿਆਦੇ ਕੰਮ ਹੀ।
ਹਾਂ,
ਜਿਹੇ ਜੇ ਤੂੰ ਨਹੀਂ ਕੰਮ ਕਰਦੀ, ਤੇਰਾ ਬੰਦਾ ਕੰਮ ਕਰਦਾ, ਜਾਂ ਮੈਂ ਘਰ ਦੇ ਕੰਮ ਕਰਦੀ ਆ, ਫਿਰ ਮੈਂ ਤਾਂ ਕਰਦੀ ਆ ਕੰਮ।
ਤੂੰ ਕਰਦੇ, ਫਿਰ ਮੇਰਾ ਬੰਦਾ ਵੀ ਕਰਦਾ, ਉਹ ਕਿਹੜਾ ਕਰਦਾ ਨਹੀਂ?
ਲੱਗ ਆ ਗਈ ਜਿਆਦੇ ਬੰਦੇ ਵਾਲੀ। ਤੂੰ ਬੰਦਾ ਕਿੱਥੋਂ ਲਈ ਸੀਗੀ?
ਚਾ ਤੂੰ ਕਿੱਥੋਂ ਲੈ ਕੇ ਆਈ ਸੀ?
ਬਕਵਾਸ ਮਾਰਦੀ ਆ ਮੇਰੇ ਮੂਹਰੇ, ਜਿਆਦੇ ਲੱਗੀ ਆ ਬੋਲਣ।
ਹਾਂ, ਬਕਵਾਸ ਕਰਦੀ ਆ, ਜ਼ਿਆਦਾ ਬੋਲਣ ਦਾ ਵੀ ਨਹੀਂ ਪਤਾ ਹੈਗਾ ਤੈਨੂੰ, ਜਿੱਥੇ ਜੀ ਕਰਦਾ ਉੱਥੇ ਹੀ ਬੋਲਣ ਲੱਗ ਜਾਂਦੀ ਹੈਗੀ ਤੂੰ।
ਬੋਲਣ ਦਾ ਤਾਂ ਤੈਨੂੰ ਨਹੀਂ ਪਤਾ। ਮੈਂ ਤਾਂ ਆਪਦਾ ਕੰਮ ਕਰਦੀ ਆ ਜਾ ਕੇ, ਤੇਰੇ ਨਾਲ ਕੌਣ ਮੱਥਾ ਲਾਵੇ?
ਹਾਂ, ਤੂੰ ਜਾ, ਮੇਰੇ ਨਾਲ ਤਾਂ ਮੱਥਾ ਨਾ ਮਾਰ, ਜਾ ਕੇ ਆਪਦਾ ਕੰਮ ਕਰ ਲੈ ਜਾ, ਮੈਨੂੰ ਕਹਿ ਕੁਛ ਜਾ, ਤੂੰ ਦੱਸ ਦੀ ਜਾ, ਜਾ ਕਰਦੀ ਕੀ ਕਰਦੀ ਆ ਤੂੰ, ਜਾ ਭੱਜ।
ਚੱਲ ਕੋਈ ਨਾ, ਹੁਣ ਤੈਨੂੰ ਮੈਂ ਦੱਸੂਗੀ ਵੀ ਕੌਣ ਕਿਹਦੇ ਨਾਲ ਕੀ ਕਰਦਾ ਹੈਗਾ।
ਓਏ ਤੈਨੂੰ ਚਾਹ ਨੂੰ ਕਿਹਾ ਤੀ, ਫੇਰ ਆ ਕੇ ਬਹਿ ਗਈ।
ਚਾਹ ਕਾਹਦੀ ਬਣਾ ਕੇ ਲਿਆਵਾਂ? ਸਿਲੰਡਰ ਤਾਂ ਮੁੱਕਿਆ ਪਿਆ ਹੈਗਾ। ਮਹਾਰਾਣੀ ਕਦੇ ਕੁਛ ਕਰਨ ਬਹਿ ਜਾਂਦੀ ਆ, ਕਦੇ ਕੁਛ ਕਰਨ ਬਹਿ ਜਾਂਦੀ ਆ। ਉਹ ਅਜੇ ਉੱਤੋਂ ਇੰਨਾ ਬੋਲਦੀ ਆ ਮੈਨੂੰ, ਮੈਥੋਂ ਨੀ ਉਹਦੇ ਨਾਲ ਕੱਟਿਆ ਜਾਂਦਾ ਹੈਗਾ। ਪਤਾ ਕਿੰਨਾ ਭੌਂਕਦੀ ਹੈਗੀ।
ਉਹ ਯਾਰ ਭੌਂਕਦੀ ਐ ਫਿਰ। ਸਿਲੰਡਰ ਹੁਣ ਤਾਂ ਭਰਾਇਆ ਤੀ ਸਾਰਾ, ਮੇਰਾ ਖਿਆਲ ਹੈ ਮਹੀਨਾ ਨਹੀਂ ਹੋਇਆ ਹੋਣਾ।
ਮੈਂ ਮੈਨੂੰ ਨੀ ਪਤਾ ਹੈਗਾ ਖਬਰੇ ਕੀ ਕਰਕੇ ਖਾਂਦੀ ਆ ਅੰਦਰ ਬੈਠੀ। ਇੰਨਾ ਬੋਲਦੀ ਆ ਉਹ, ਇੰਨਾ ਬੋਲਦੀ ਆ, ਚਰ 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 ਸਾਰਾ ਦਿਨ ਕਰਦੀ ਰਹਿੰਦੀ ਆ ਉਹ, ਪਤਾ ਨੀ ਕੀ ਚਾਹੁੰਦੀ ਆ। ਮੈਨੂੰ ਤਾਂ ਪਤਾ ਨਹੀਂ ਹੈਗਾ, ਅੱਡ ਹੋ ਜਾ ਚੁੱਪ ਕਰਕੇ।
ਓਏ ਅੱਡ ਵੀ ਕਿਸੇ ਗੱਲ ਤੇ ਹੀ ਹੋਇਆ ਜਾਊਗਾ, ਤੈਂ ਤਾਂ ਕਹਿਤਾ ਹੁਣ ਪੜਾਕਦੇ ਨੇ, ਹੁਣ ਤੁਹਾਡੇ ਬੁੜੀਆਂ ਪਿੱਛੇ ਲੱਗ ਕੇ ਅੱਡ ਹੋ ਜਾਈਏ।
ਇਹ ਗੱਲ ਨਹੀਂ ਹੈਗੀ
ਮੈਂ ਤਾਂ ਇਹ ਸੋਚਦਾ ਵੀ ਚੱਲ ਜੇ ਪੰਜ ਚਾਰ ਸਾਲ ਹੋਰ ਨਿਕਲ ਜਾਣ, ਅਸੀਂ ਪਲਾਟ ਲੈ ਲਿਆ ਹੌਲੀ ਹੌਲੀ, ਉੱਥੇ ਇੱਕ ਜਣੇ ਦਾ ਘਰ ਉੱਥੇ ਪੈ ਜੂ, ਇੱਕ ਜਣੇ ਨੂੰ ਵੰਡ ਚ ਆ ਜੂਗਾ।
ਨਾ,
ਉਰੇ ਕੀ ਅੱਡ ਹੋਵੇਗੀ ਦੋ ਕਮਰਿਆਂ 'ਚ, ਗਿੱਠ ਗਿੱਠ ਦਾ ਉਹ ਆਊਗਾ ਵੰਡਿਆ।
ਨਾ ਰਹਿਣ ਤਾਂ ਦਿੰਦੀ ਨਹੀਂ ਹੈਗੀ, ਇੰਨਾ ਨਾ ਬੋਲਦੀ ਆ ਉਹ।
ਉਹ ਚੱਲ ਤੂੰ ਹੀ ਨਰਮ ਹੋ ਜਾ ਕਰ ਫਿਰ।
ਲੈ ਫੇਰ ਮੈਂ ਐਸਾ ਸੁਣੀ ਜਾਵਾਂ ਉਹ ਤਾਂ ਹੈ, ਉਹ ਮੈਨੂੰ ਬੋਲੀ ਜਾਵੇ।
ਕੀ ਬਣੂਗਾ ਤੁਹਾਡਾ, ਮੈਂ ਤਾਂ ਨਹੀਂ ਜਾਣ।
ਫੇਰ ਮੈਂ ਕਿਹੜਾ ਦੇਣਾ ਉਹਦਾ ਕੁਛ? ਮੈਨੂੰ ਇੰਨਾ ਬੋਲਦੀ ਆ ਉਹ, ਕਦੇ ਕੁਛ ਬੋਲਦੀ ਆ, ਕਦੇ ਕੁਛ ਬੋਲਦੀ ਆ। ਲੋਕਾਂ ਸਾਹਮਣੇ ਗਵਾਂਢਣਾ ਆਏ ਤਾਂ ਲੱਗ ਜਾਂਦੀ ਆ ਬੜਬੜ ਬੜਬੜ ਕਰਨ, ਕਿਸੇ ਕੋਲ ਖੜਨ ਵੀ ਨਹੀਂ ਦਿੰਦੀ।
ਉਹ ਫਿਰ ਹੁਣ ਤੁਹਾਡਾ ਕਰੀਏ ਕੀ? ਨਾ ਉਹ ਘੱਟ ਨਾ ਤੂੰ ਘੱਟ।
ਬਸ ਅੱਡ ਹੋਣਾ ਮੈਂ ਤਾਂ, ਠੀਕ ਹੈ? ਮੈਂ ਤਾਂ ਉਹਦੇ ਨਾਲ ਰਹਿਣਾ ਨਹੀਂ ਚੜੇਲ ਨਾਲ।
ਓਏ ਅੱਡ ਮੈਂ ਫੇਰ ਕਹਿੰਦਾ ਵੀ ਅੱਡ ਕਾਹਦੇ ਸਿਰ ਤੇ ਹੋਵੇਂਗੀ? ਥਾਂ ਹੈਗਾ ਅੱਡ ਹੋਣ ਨੂੰ, ਉਰੇ ਕੱਢ ਲੈ ਕੰਧ ਵਿਚਾਲੇ, ਦੋ ਗਿੱਠਾਂ ਥਾਂ ਇੱਧਰ ਰਹਿ ਜੂ, ਦੋ ਉੱਧਰ ਰਹਿ ਜੂਗਾ।
ਫਿਰ ਬਣੇ ਵੀ ਕੀ? ਤੁਸੀਂ ਤਾਂ ਸਵੇਰੇ ਨਿਕਲ ਜਾਂਦੇ ਹੋ ਖੇਤ, ਕੱਟਣਾ ਤਾਂ ਮੈਨੂੰ ਔਖਾ ਉਹਦੇ ਨਾਲ। ਸਾਰਾ ਦਿਨ ਪਤਾ ਕਿੰਨਾ ਸਾਰਾ ਦਿਨ ਤਪਾ ਕੇ ਰੱਖਦੀ ਆ ਉਹ, ਕਿਤੇ ਖੜਨ ਨਹੀਂ ਦਿੰਦੀ, ਬੈਠਣ ਨਹੀਂ ਦਿੰਦੀ।
ਉਹ ਤੂੰ ਠੰਡੇ ਦਿਮਾਗ ਨਾਲ ਸੋਚ। ਹੁਣ ਹੌਲੀ ਹੌਲੀ ਆਹ ਬਾਹਰ ਫਿਰਨੀ ਤੇ ਪਲਾਟ ਲੈ ਲਿਆ ਤੀ, ਆਈਂ ਹੌਲੀ ਹੌਲੀ ਪੰਜ ਚਾਰ ਸਾਲਾਂ ਚ ਉੱਥੇ ਘਰ ਪਾ ਲਾਂਗੇ, ਇੱਕ ਜਣਾ ਉੱਥੇ ਵਗ ਜੂ, ਇੱਕ ਜਣਾ ਉਰੇ ਰਹਿ ਜੂਗਾ। ਉਹਨੇ ਤਾਂ ਕਿਦਾਂ
ਉਹਨੇ ਨਹੀਂ ਰਹਿਣ ਦੇਣਾ, ਠੀਕ ਹੈ? ਉਹਨੇ ਤਾਂ ਰਹਿਣ ਨਹੀਂ ਦੇਣਾ ਹੈਗਾ। ਤੁਸੀਂ ਤਾਂ ਚਲੇ ਜਾਂਦੇ ਹੋ ਮਗਰੋਂ, ਮੈਨੂੰ ਪਤਾ ਮੈਂ ਕਿਵੇਂ ਕੱਟਦੀ ਆ ਉਹਦੇ ਨਾਲ।
ਦੇਖੋ ਹਨਾ, ਜੇ ਤਾਂ ਉਹਦੇ ਨਾਲ ਕੋਈ ਗੱਲ ਕਰਨੀ ਆ ਤਾਂ ਕਰ ਲਓ, ਨਹੀਂ ਮੈਂ ਤਾਂ ਆਪਦਾ ਪੇਕਿਆਂ ਨੂੰ ਜਾ ਰਹੀ ਹਾਂ।
ਬੜਾ ਯਾਰ ਦੁਖੀ ਕਰਿਆ ਤੁਸੀਂ ਸਿਆਪਾ।
ਮੈਥੋਂ ਨਹੀਂ ਉਹਦੇ ਨਾਲ ਕੱਟਿਆ ਜਾਂਦਾ।
ਉਹ ਚੱਲ ਨਹੀਂ ਕੱਟਿਆ ਜਾਂਦਾ, ਮੈਂ ਕਰਦਾ ਗੱਲ ਛੋਟੇ ਨਾਲ ਜਾ ਕੇ। ਇਹ ਤਾਂ ਇੱਕ ਦਿਨ ਹੋਣੀ ਪਊ ਅੱਡ। ਮੈਂ ਤਾਂ ਕਹਿੰਦਾ ਸੀ ਪੰਜ ਚਾਰ ਸਾਲ ਲੰਘ ਜਾਂਦੇ, ਚੱਲ ਬਰਾਬਰ ਦੀ ਜਗ੍ਹਾ ਬਣ ਜਾਂਦੀ, ਇੱਕ ਜਣਾ ਉੱਧਰ ਹੋ ਜਾਂਦਾ, ਇੱਕ ਉੱਧਰ। ਚੱਲ ਉਹ ਘੱਟ ਕੋਈ ਨਹੀਂ ਹੈਗੀ, ਇਕੱਲੀ ਉਹ ਵੀ ਨਹੀਂ ਹੈਗੀ, ਤੂੰ ਵੀ ਬਰਾਬਰ ਦੀ ਹਿੱਸੇਦਾਰ ਹੈ।
ਉਹ ਨਹੀਂ ਕੱਟਣ ਦਿੰਦੀ, ਉਹ ਰਹਿਣੇ ਨੀ ਦਿੰਦੀ ਇੱਥੇ। ਆਹੋ, ਤੁਸੀਂ ਤਾਂ ਮੈਨੂੰ ਹੀ ਕਹਿਣ ਲੱਗ ਜਾਇਆ ਕਰੋ, ਮੈਨੂੰ ਹੀ ਕਹਿਣ ਲੱਗ ਜਾਇਆ ਕਰੋ ਖਬਰਾਂ ਕੀ ਕਮਾਉਂਦੀ ਆ, ਕਿੱਥੋਂ ਲਿਆ ਲਿਆ ਕੀ ਕਮਾਉਂਦੀ ਆ ਤੁਹਾਨੂੰ ਉਹ ਜਿਹੜੇ ਮੇਰੇ ਦਾਲੇ ਹੋਏ ਜਾਂਦੇ ਹੋ ਸਾਰੇ।
ਤਾੜੀ ਦੋ ਹੱਥਾਂ ਨਾਲ ਵੱਜਦੀ ਹੈ, ਇੱਕ ਨਾਲ ਨਹੀਂ ਵੱਜਦੀ। ਹੋਰ ਕਿਹਨੂੰ ਕਹਾਂ ਫਿਰ ਮੈਂ, ਹੋਰ ਕਿਹਨੂੰ ਕਹਾਂ? ਗੱਲ ਸੁਣ ਵੀ, ਆਪਣਾ ਤਾਂ ਦੋਨੇ ਭਾਈਆਂ ਦਾ ਪਿਆਰ ਬਹੁਤ ਸੀ, ਠੀਕ ਹੈ, ਪਰ ਇਹ ਨਹੀਂ ਕੱਟਦੀਆਂ।
ਹਾਂ ਬਾਈ। ਬਾਈ ਮੈਂ ਤਾਂ ਆਪ ਸਮਝਾ ਸਮਝਾ ਕੇ ਉਹਨਾਂ ਨੂੰ ਜ਼ੋਰ ਲਾ ਲਿਆ, ਨਾ ਉਹ ਸਮਝੇ ਨਾ ਭਰਜਾਈ ਸਮਝੇ। ਹੁਣ ਕਰੀਏ ਤਾਂ ਕਰੀਏ ਕੀ?
ਬਸ ਇਹੀ ਤਾਂ ਮੈਂ ਸੋਚੀ ਜਾਂਦਾ। ਮੈਂ ਤਾਂ ਦੇਖ ਛੋਟੇ ਭਾਈ ਹੁਣ ਤੱਕ ਇਹ ਸੋਚਦਾ ਰਿਹਾ ਸੀ ਵੀ ਜਿਵੇਂ ਆਪਣਾ ਹੁਣ ਤੱਕ ਨਿਭੀ ਗਿਆ ਇਕੱਠ, ਅੱਗੇ ਵੀ ਨਿਭੀ ਜਾਂਦਾ ਹੈਂ। ਆਹ ਪਲਾਟ ਲੈ ਲਿਆ ਤੀ, ਹੌਲੀ ਹੌਲੀ ਉਰੇ ਕੋਠੀ ਪਾ ਲਾਂਦੇ, ਇੱਕ ਜਣਾ ਅੰਦਰਲੇ ਘਰ 'ਚ ਰਹਿ ਜਾਂਦਾ, ਇੱਕ ਜਣਾ ਉਰੇ ਆ ਜਾਂਦਾ।
ਮੈਨੂੰ ਤਾਂ ਆਪ ਬਾਈ ਐਂ ਸੀਗਾ ਕਿ ਚੱਲ ਹੁਣ ਇਕੱਠੇ ਦੀ ਗਿਆ ਤਾਂ ਲੈ ਲਿਆ ਆਪਾਂ ਨੇ ਔਖੇ ਸੌਖੇ ਹੋ ਕੇ, ਕਿ ਚੱਲ ਸਾਲ ਦੋ ਸਾਲਾਂ ਨੂੰ ਬਈ ਇਹ ਪਾਣ ਲੱਗ ਜਾਂਦੇ, ਪੈਸੇ ਇਕੱਠੇ ਹੋ ਜਾਂਦੇ।
ਮੇਰੀ ਆਈਂ ਤੀ ਮੇਰੀ ਤਾਂ ਐਤਕੀ ਗਾਹਾਂ ਅੱਗੇ ਹਾੜੀਆਂ 'ਚ ਸਲਾਹ ਤੀ ਵੀ ਇੱਟਾਂ ਉੱਟਾਂ ਡਗਿਆ ਲਾਂਗੇ, ਚੱਲ ਮਿਸਤਰੀ ਸਾਲ ਠਹਿਰ ਕੇ ਲਾ ਲਾਂਗੇ, ਪਰ ਉਹ ਨਹੀਂ ਕੱਟਦੀਆਂ।
ਹੋਰ
ਆ ਹੁਣ ਗਿਆ ਤੀਗਾ, ਮੈਂ ਕਿਹਾ ਚਾਹ ਦੀ ਘੁੱਟ ਬਣਾ ਦੇ, ਕਹਿੰਦੀ ਸਿਲੰਡਰ ਖਤਮ ਆ। ਕਾਂ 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 ਕਾਂ, ਮੈਨੂੰ ਆਏਂ ਬੋਲਦੀ ਐ, ਮੈਨੂੰ ਆਏਂ ਬੋਲਦੀ ਐ। ਜੇ ਆਪਣੇ ਵਾਲਾ ਪਿਆਰ ਹੁੰਦਾ ਦੇਖ, ਉਹਨਾਂ 'ਚ ਵੀ ਇੰਨੀ ਪਿਆਰ ਹੁੰਦਾ ਨਾ, ਆਪਣੇ ਘਰ ਦਾ ਮੂੰਹ ਦੂਜੇ ਪਾਸੇ ਹੋ ਜਾਂਦਾ, ਬਾਰੇ ਨਿਆਰੇ ਹੋ ਜਾਂਦੇ।
ਬਾਈ ਕਹੀਏ ਕੀ, ਹੁਣ ਸਮਝਦੀਆਂ ਨਹੀਂ ਹੈਗੀਆਂ। ਮੈਂ ਤਾਂ ਆਪ ਬਾਈ ਕਾਹਨੂੰ ਕਹਿਣਾ ਤੂੰ, ਮੇਰਾ ਤਾਂ ਆਪ ਬਾਈ ਸਿਰ ਦੁਖਣ ਲਾ ਦਿੰਦੀਆਂ ਨੇ, ਜਾਂ ਘਰੇ ਵਗ ਜਾਂਦਾ ਉਹਦੀ ਚੰਬੜ ਜਾਂਦੀ ਆ, ਉਹਦੀ ਨਾ ਚੰਬੜ ਜੇ ਤੈਂ ਤੈਂ ਮੈਂ ਮੈਂ ਚੱਲੀ ਹੋ ਜਾਊਗੀ ਜੀਭ, ਜਮੀ ਨਹੀਂ ਚੁੱਪ ਕਰਦੀਆਂ। ਬਾਈ ਦੇਖ ਮੈਂ ਤਾਂ ਅੱਡ ਹੋਣ ਨੂੰ ਰਾਜੀ ਨਹੀਂ ਹੈਗਾ। ਆਪਾਂ ਤੀਵੀਆਂ ਪਿੱਛੇ ਲੱਗ ਕੇ ਆਪਾਂ ਥੋੜੀ ਅੱਡ ਹੋਣਾ, ਆਪਾਂ ਥੋੜੀ ਆਪਦੇ ਚ ਫਿੱਕ ਪਾਣੀ ਆ।
ਉਹ ਛੋਟੇ ਕੋਈ ਅੱਡ ਨੂੰ ਆਪਾਂ ਕਿਹੜਾ ਗਾਹਾਂ ਬੋਲਣੋਂ ਹਟਾਂਗੇ, ਰਹਾਂਗੇ ਤਾਂ ਇੱਕ ਦੂਜੇ ਕੋਲੇ। ਚੌਵੀ ਘੰਟੇ ਤਾਂ ਆਪਾਂ ਖੇਤ ਇਕੱਠੇ ਰਹਿੰਦੇ ਹਾਂ, ਰਾਤ ਨੂੰ ਹੀ ਘਰੀਂ ਜਾਂਦੇ ਆਪਾਂ, ਸਾਰਾ ਦਿਨ ਉਰੇ ਇਕੱਠੇ ਰਹਿੰਦੇ ਹਾਂ ਖੇਤ ਆਪਾਂ। ਗੱਲ ਤਾਂ ਐਂ ਵੀ ਕਲੇਸ਼ ਮੁੱਕ ਜੂਗਾ। ਕਲੇਸ਼ ਮਾੜਾ ਹੁੰਦਾ ਪੁੱਤ, ਕਲੇਸ਼ ਦਾ ਮੂੰਹ ਕਾਲਾ ਹੁੰਦਾ, ਠੀਕ ਹੈ ਨਾ? ਅੱਡ ਤਾਂ ਹੋਣਾ ਹੀ ਪਊਗਾ ਹੁਣ। ਐਂ ਨਾ ਕਰ, ਕੁਛ ਨਹੀਂ ਹੁੰਦਾ। ਆਪਾਂ ਬੁਲਾ ਕੇ ਦੋ ਤਿੰਨ ਪਿੰਡ ਚੋਂ ਬੰਦੇ ਲੈ ਲੈਂਦੇ ਹਾਂ, ਦੋ ਤਿੰਨ ਆਪਾਂ ਆਪਣੇ ਸਾਂਝੇ ਰਿਸ਼ਤੇਦਾਰ ਸੱਦ ਲੈਂਦੇ ਹਾਂ, ਠੀਕ ਹੈ ਨਾ? ਅੱਡ ਤਾਂ ਹੋਣਾ ਹੀ ਪਊਗਾ, ਇਹਨਾਂ ਦਾ ਕਲੇਸ਼ ਲੈ ਬੈਠੂਗਾ। ਇਹ ਨਹੀਂ ਸਮਝਦੀਆਂ। ਇੱਕ ਤਾਂ ਹੁੰਦੀ ਹੈ ਤੀਵੀਂ ਸਮਝ ਜਾਂਦੀ ਹੈ ਕਹੇ ਤੋਂ, ਇਹਨਾਂ ਦੀ ਤਾਂ ਗੁੱਤ ਪਿੱਛੇ ਮੱਤ ਹੁੰਦੀ ਹੈ। ਹੈਂ, ਇਹ ਤਾਂ ਇੱਕ ਜਣੀ ਗਲਾਸ ਧੋ ਦੂਗੀ, ਉਹੀ ਗਾਈ ਜਾਊਗੀ, ਮੈਂ ਗਲਾਸ ਧੋਤਾ ਤੀ, ਮੈਂ ਤੜਕੀ ਗਲਾਸ ਧੋਤਾ ਤੀਗਾ। ਪੰਜਾਹ ਵਾਰੀ ਇਹਨਾਂ ਨੂੰ ਕੰਮ ਵੰਡ ਕੇ ਦੇਤਾ ਆਪਾਂ ਨੇ ਵੀ ਇੱਕ ਜਣੀ ਭਾਈ ਡੰਗਰਾਂ ਦਾ ਕਰ ਲਿਆ ਕਰੋ, ਇੱਕ ਚੁੱਲ੍ਹੇ ਚੌਂਕੇ ਦਾ ਕਰ ਲਿਆ ਕਰੋ, ਫਿਰ ਦੂਜੀ ਜਣੀ ਡੰਗਰਾਂ ਦਾ ਕਰ ਲਿਆ ਕਰੋ, ਦੂਜੀ ਕਰ ਲਿਆ ਕਰੂਗੀ।
ਕੀ ਕਰੀਏ ਬਾਈ ਫਿਰ?
ਹੈ।
ਹੁਣ ਸਮਝੀਦੀ ਨਹੀਂ ਹੈਗੀਆਂ। ਮੈਂ ਪੰਜਾਹ ਵਾਰ ਆਪਦੇ ਵਾਲੀ ਨੂੰ ਬਈ ਕਿੰਨੇ ਵਾਰ ਸਮਝਾਤਾ, ਅੰਦਰ ਬਾੜ ਬਾੜ ਸਮਝਾਤੀ ਮੈਂ।
ਓਏ ਉਹ ਤਾਂ ਫੇਰ ਵੀ ਨਰਮ ਹੈਗੀ ਆ, ਚੱਲ ਕਰੀ ਜਾਂਦੀ ਆ ਮਾੜਾ ਮੋਟਾ ਡੰਗਰ ਪਸ਼ੂ ਦਾ। ਆ ਤੇਰੇ ਵਾਲੀ ਭਰਜਾਈ ਤਾਂ ਤੜਕੀ ਸ਼ਕੀਨੀ ਲਾ ਲੂਗੀ। ਮੈਂ ਤਾਂ ਪੰਤਾਲੀ ਸਾਲ ਦੀ ਬੁੜੀ ਹੋ ਰਹੀ ਆ, ਉਹਨੂੰ ਸ਼ਰਮ ਨਹੀਂ ਆਉਂਦੀ, ਨੂੰਹਾਂ ਵਾਲੀ ਹੋਣ ਵਾਲੀ ਹੋ ਰਹੀ ਹੈ।
ਹੋਰ ਬਈ ਮਾੜਾ ਮੋਟਾ ਤੂੰ ਵੀ ਕਿਹਾ ਕਰ ਕਿ ਮਾੜਾ ਮੋਟਾ ਘਰ ਦੇ ਕੰਮਾਂ 'ਚ ਹੱਥ ਵਟਾ ਦਿਆ ਕਰੂਗੀ।
ਉਹ ਯਾਰ ਕੀ ਹੁਣ ਕੀ ਡਾਂਗ ਮਾਰਾਂ ਮੈਂ? ਮੈਂ ਤਾਂ ਹੀ ਕਹਿੰਦਾ ਹੁਣ ਹੋਰ ਨਹੀਂ, ਆਪਾਂ ਅੱਡੇ ਹੋ ਲਾਨੇ ਆ ਵਧੀਆ, ਨਾਲੇ ਇਹਨਾਂ ਨੂੰ ਸੁਰਤ ਆ ਜੂਗੀ। ਹੁਣ ਤਾਂ ਇੱਕ ਕੋ ਚੁੱਲ੍ਹੇ ਤੇ ਆਉਂਦਾ, ਇਹਨਾਂ ਨੂੰ ਖਾਣ ਪੀਣ ਨੂੰ ਖੁੱਲ੍ਹਾ ਸਮਾਨ, ਜਦੋਂ ਆਇਆ ਨਾ ਮਿੰਨ ਤੋਲ ਕੇ ਇਹਨਾਂ ਨੂੰ ਵੀ ਪਤਾ ਲੱਗ ਜੂਗਾ। ਹੁਣ ਤਾਂ ਇਕੱਠ 'ਚ ਇਹ ਜਿੱਦ ਜਿੱਦ ਕੇ ਖਰਚਦੀਆਂ ਨੇ ਵੀ ਹਾਂ ਮੈਂ ਨਾ ਪਿੱਛੇ ਰਹਿ ਜਾ, ਮੈਂ ਨਾ ਰਹਿ ਜਾ ਪਿੱਛੇ। ਹਾੜੀ ਸੋਹਣੀ ਚੰਗਾ ਕੱਪੜਾ ਲੀੜਾ ਆਉਂਦਾ ਪਾਉਣ ਨੂੰ।
ਚੱਲ ਬਈ ਦੇਖ ਲਾ ਜਿਵੇਂ ਤੈਨੂੰ ਠੀਕ ਲੱਗਦਾ, ਮੈਂ ਤਾਂ ਬਈ ਤੇਰੇ ਨਾਲ ਆ, ਤੇਰੇ ਨਾਲ ਹੀ ਸਹਿਮਤ ਆਂ। ਆਹ ਦੇਖ ਲੈਂਦੇ ਆ ਬਈ ਅੱਡ ਹੋ ਕੇ, ਕੀ ਪਤਾ ਸਮਝ ਜਾਣ।
ਹੋਰ ਤਾਂ ਕੋਈ ਹੱਲ ਹੈ ਨਹੀਂ ਬੋਬੀ ਫਿਰ, ਹੋਰ ਤਾਂ ਪੁੱਤ ਕੋਈ ਕੋਈ ਹੱਲ ਨਹੀਂ ਹੈਗਾ।
ਕੋਈ ਹੱਲ ਨਹੀਂ ਹੈਗਾ ਬਈ ਹੋਰ ਤਾਂ।
ਦੇਖ ਆਪਾਂ ਖੇਤੀ ਇਕੱਠੀ ਰੱਖਾਂਗੇ, ਆਪਾਂ ਦੋਨੇ ਭਾਈ ਸਾਰਾ ਦਿਨ ਉਰੇ ਖੇਤ 'ਚ ਰਹਿੰਦੇ ਹਾਂ, ਕੋਈ ਚੱਕਰ ਨਹੀਂ ਗਾ, ਠੀਕ ਹੈ ਨਾ?
ਚੱਲ ਬਈ ਦੇਖ ਲਾ ਫਿਰ ਜਿਵੇਂ ਤੈਨੂੰ ਠੀਕ ਲੱਗਦਾ, ਸਰਪੰਚ ਨੂੰ ਸੱਦ ਲਾ, ਦੋ ਚਾਰ ਰਿਸ਼ਤੇਦਾਰ ਨੇ ਬਈ ਉਹਨਾਂ ਨੂੰ ਸੱਦ ਲਾ।
ਲੈ ਆ ਜਾ, ਉਹ ਚਕਾ ਮੇਰੇ ਨਾਲ ਕੱਖ ਜੇ ਰੇੜੇ ਤੇ ਲੱਦੀਏ, ਚੱਲੀਏ ਆਪਾਂ, ਟਾਈਮ ਹੋ ਰਿਹਾ।
ਹਾਂ ਬਈ ਆ ਜਾ।
ਆ ਕਿੱਥੇ ਸੜੀ ਹੋਈ ਨੇ ਗੰਦ ਪਾਇਆ ਹੂੰ। ਧਰ ਜੀ ਇੱਥੇ ਲਿਆ ਕੇ। ਪਾਗਲ ਜੀ, ਬੋਲਣ ਦਾ ਵੀ ਨਹੀਂ ਪਤਾ ਡੰਗਰ ਜੀ ਨੂੰ ਵੀ ਕੀ ਕਹਿਣਾ ਕੀ ਨਾ। ਭੌਂਕਣਾ ਭੌਂਕਣਾ ਆਉਂਦਾ ਤੈਨੂੰ, ਹੋਰ ਵੀ ਕੁਛ ਕਰਨਾ ਆਉਂਦਾਗਾ। ਪਾਗਲ ਜੀ, ਪੇਂਡੂ ਜੀ।
ਨਾ ਕੀ ਗੱਲ ਆ, ਆ ਕੱਪੜੇ ਥੱਲੇ ਸਿੱਟੇ ਨੇਗੇ, ਨਾਲੇ ਕੱਪੜੇ ਮੈਂ ਪਾ ਕੇ ਗਈ ਤੀ ਇਹ ਚ, ਚੱਕ ਕੇ ਆਪਦੇ ਸਿਰ ਤੇ।
ਤੇਰਾ ਕਿਹੜਾ ਉਰੇ ਉਹ ਨਾਮ ਲਿਖਿਆ ਹੋਇਆਗਾ? ਤੂੰ ਪਹਿਲਾਂ ਨਹੀਂ ਧੋ ਸਕੀ?
ਨਾ ਤੂੰ ਪਹਿਲਾਂ ਮਹਾਰਾਣੀ ਬੈਠੀ ਅੰਦਰ ਰਹਿ ਗਈ।
ਜਦੋਂ ਮੈਂ ਨਾ ਜਦੋਂ ਮੈਂ ਕੋਈ ਕੰਮ ਕਰਨਾ ਹੁੰਦਾ ਉਹਦੀ ਤੂੰ ਕਿੱਧਰੋਂ ਆ ਜਾਂਦੀ ਐ? ਪਹਿਲਾਂ ਤੈਨੂੰ ਦੀਂਦਾ ਨਹੀਂ ਕੁਛ?
ਅੱਛਾ, ਦਿਖਦਾ ਤਾਂ ਤੈਨੂੰ ਵੀ ਆ, ਪਹਿਲਾਂ ਮੈਂ ਤਾਂ ਕੰਮ ਕਰਕੇ ਆਈ ਅੰਦਰੋਂ, ਡੰਗਰਾਂ ਦਾ ਨਿਬੇੜ ਕੇ ਆਈ ਆ, ਹੁਣ ਕੱਪੜੇ ਧੋਊਂਗੀ।
ਕੀ ਕੰਮ ਕਰਕੇ ਆਈ ਐ ਤੂੰ? ਕਿਹੜੀ ਕਮਾਈ ਕਰਕੇ ਆਈ ਐ ਤੂੰ? ਬਣੀ ਆ ਕੰਮ ਦੀ। ਕੀ ਕਰਦੀ ਐ ਤੂੰ?
ਕੀ ਨਹੀਂ ਕਰਦੀ ਮੈਂ?
ਹਾਂ, ਇਹ ਤੂੰ ਜਾ, ਮੇਰੇ ਨਾਲ ਤਾਂ ਜ਼ਿਆਦਾ ਨਾ ਬੋਲਿਆ ਕਰ, ਤੂੰ ਜਾ ਜਾ ਕੇ ਆਪਦਾ ਕੰਮ ਕਰ।
ਤੂੰ ਕੀ ਕਰਦੀ ਆ, ਤੂੰ ਦੱਸ ਦੇ ਫਿਰ। ਨਾ ਤੂੰ ਮੈਨੂੰ ਪਹਿਲਾਂ ਇਹ ਦੱਸ, ਤੈਂ ਕੱਪੜੇ ਕੱਪੜੇ ਕਾਹਤੋਂ ਸਿੱਟਦੀ ਆ ਤੂੰ ਥੱਲੇ ਹੈ?
ਹਾਂ, ਤੂੰ
ਜਦੋਂ ਮੈਂ ਤੈਨੂੰ ਵੀਹ ਵਾਰ ਸਮਝਾ ਲਿਆ, ਸਮਝਦੀ ਨਹੀਂ ਹੈਗੀ ਹੈ, ਹੈਂ?
ਤੂੰ
ਸੁਣਦੀ ਓ ਨਹੀਂ। ਮੈਂ ਕਿਹਾ ਕਾਹਨੂੰ ਕਾਹਨੂੰ
ਰੌਲਾ ਜਿਹਾ ਕਾਹਦਾ ਪੈ ਰਿਹਾ
ਆਹ ਕਾਹਦਾ ਰੌਲਾ ਜਿਹਾ ਪਾ ਰੱਖਿਆ ਇਹਨਾਂ ਨੇ?
ਤੈਨੂੰ ਰਹਿਣਾ ਔਖਾ ਵਧੀਆ ਕੰਮ ਦਾ ਡੱਕਾ ਨਹੀਂ ਟੁੱਟਦਾ।
ਹਾਂ, ਜ਼ਿਆਦੇ ਤੂੰ ਜ਼ਿਆਦੇ ਜੰਬਰ ਨਹੀਂ ਹੈਗੀ। ਕਰਦੀ ਕੀ ਐ ਤੂੰ?
ਉਹ ਆ ਜਾ। ਕੀ ਹੋ ਗਿਆ? ਕੀ ਹੋ ਗਿਆ?
ਹਰਾਮ ਜ਼ਾਦੀ ਜ਼ਿਆਦੇ
ਗੱਲ ਤਾਂ ਦੱਸ ਦੇ ਕੀ ਹੋ ਗਈ?
ਗੱਲ ਕੀ ਹੋਣੀ ਹੈਗੀ, ਕੱਪੜੇ ਪਏ ਤੇ ਮਸ਼ੀਨ ਤੇ ਚੱਕ ਕੇ ਥੱਲੇ ਸੁੱਟ ਤੇ, ਆਖੇ ਕਹਿੰਦੀ ਮੁਸਕ ਮਾਰਦੀ ਹੈ, ਤੁਸੀਂ ਤਾਂ ਮੁਸਕ ਦਾ ਘਰ ਹੋ ਜੇ ਉਹ ਇਹ ਜ਼ਿਆਦਾ ਸੋਹਣੀ ਹੈਗੀ।
ਨਾ ਭਾਬੀ ਕੀ ਗੱਲ ਆ, ਐਂ ਕੱਪੜੇ ਕਾਹਤੋਂ ਡੇਗ ਤੇ?
ਨਾ? ਕੀ ਗੱਲ ਆ? ਤੈਂ ਉਹਦੇ ਕੱਪੜੇ ਚੱਕ ਕੇ ਕਿਉਂ ਵਗਾ ਕੇ ਮਾਰੇ ਨੇ? ਤੈਨੂੰ ਅਕਲ ਨਹੀਂ ਹੈਗੀ?
ਨਾ ਭਗਾ ਕੇ ਨਾ ਮਾਰਿਆ, ਹੁਣ ਸਵੇਰ ਦੀ ਤਾਂ ਤਰੀ ਬੈਠੀ ਆ ਉਹਦੇ ਉੱਤੇ ਹੈ। ਉਹਨੂੰ ਵੀ ਐ ਨਹੀਂ ਪਤਾ ਹੈਗਾ ਵੀ ਇਹਨੇ ਵੀ ਕੋਈ ਕੰਮ ਕਰਨਾ ਹੋਊਗਾ। ਕਈ ਵਾਰ ਕਹਿਤਾ ਵੀ ਭਾਈ ਮੈਂ ਕੱਪੜੇ ਧੋਣੇ ਆ, ਉਹਨੂੰ ਚੱਕ ਲਾ ਕਰ ਲਾ ਪਰਾਂ। ਗੇੜੇ ਦੇ ਦਿੰਦੀ ਆ ਉੱਥੇ, ਗੇੜਾ ਦੇ ਕੇ ਫੇਰ ਆ ਜਾਂਦੀ ਆ ਇੱਧਰ ਨੂੰ।
ਉਹਨੂੰ ਨਹੀਂ ਪਤਾ ਹੈਗਾ ਵੀ ਇਹਨੇ ਵੀ ਕੁਝ ਕਰਨਾ ਹੋਊਗਾ।
ਉਹ ਫਿਰ ਬਾਰੀ ਬੱਟੇ ਧੋ ਲਾਂਦੀਆਂ, ਭਗਾ ਕੇ ਤਾਂ ਨਹੀਂ ਮਾਰਨੇ ਤੀਗੇ। ਤੂੰ ਕਹਿ ਦਿੰਦੀ ਵੀ ਭਾਈ ਚੱਕ ਲੈ, ਕਹਿਣ ਤਾਂ ਲੱਗ ਰਹੀ ਹੈ ਤੇਰੇ ਸਾਹਮਣੇ।
ਭਗਾ ਕੇ ਕਿਹਨੇ ਮਾਰਿਆ? ਭਗਾ ਕੇ ਉਹ ਤਾਂ ਬਹੁਤ ਕੁਝ ਕਹੂਗੀ, ਉਹ ਤਾਂ ਹਾਂ, ਉਹ ਤਾਂ ਬਹੁਤ ਕੁਝ ਕਹਿੰਦੀ ਹੈਗੀ।
ਬਹੁਤ ਕੁਝ ਕਹੂਗੀ।
ਉਹ ਮੈਨੂੰ ਝ- ਝੱਲਦੀ ਵੀ ਹੈ ਮੈਨੂੰ, ਉਹ ਤਾਂ ਐ ਆ ਵੀ ਨਿਕਲ ਜੇ ਇੱਥੋਂ, ਸਾਰਾ ਕੁਝ ਮੈਂ ਹੀ ਸਾਂਭ ਲਾਂ।
ਦੇਖ ਲਓ ਜੀ, ਜਦੋਂ ਟਾਈਮ ਲੱਗੂ ਮੈਂ ਉਦੋਂ ਧੋਉਂਗੀ ਕੱਪੜੇ। ਆ ਪਹਿਲਾਂ ਤਾਂ ਸਵੇਰੇ ਸਾਰੇ ਟੱਬਰ ਦਾ ਲੰਗਰ ਥੱਪਿਆ, ਫਿਰ ਇਹਨੇ ਕੱਪੜੇ ਧੋਤੇ, ਸਾਰਾ ਕੰਮ ਤਾਂ ਮੇਰੇ ਸਿਰ ਤੇ ਹੈਗਾ। ਉੱਤੋਂ ਇਹ ਕਹਿੰਦੀ ਟਾਈਮ ਨਾਲ ਕੱਪੜੇ ਨਹੀਂ ਧੋ ਸਕਦੀ ਹੈਗੀ। ਕਮਾਲ ਹੋਈ ਪਈ ਐ ਇਹਦੇ ਵਾਲੀ ਜਮੀ।
ਮੈਨੂੰ ਲੱਗਦਾ ਹੁਣ ਸੋਡੀ ਨਹੀਂ ਨਿਭਦੀ ਹੈਗੀ, ਸੋਡਾ ਤਾਂ ਕੰਜਰਖਾਨਾ ਅੱਡ ਕਰਨੀ ਪਊਗਾ।
ਮੈਂ ਤਾਂ ਆਪ ਕਹਿਨੀ ਹੈਗੀ ਵੀ ਹੋ ਜਾਓ ਅੱਡ ਪਰਾਂ, ਨਵੇੜੋ ਸਿਆਪਾ, ਰੋਜ਼ ਰੋਜ਼ ਦੀ ਕਿਚ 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 ਤੋਂ ਪੈਂਡਾ ਛੁੱਟੇ।
ਮੈਨੂੰ ਤਾਂ ਆਪ ਹੀ ਲੱਗਦਾਗਾ ਹੁਣ ਕਰਨੀ ਪਊ ਤੁਹਾਨੂੰ ਅੱਡ।
ਮੈਂ ਤਾਂ ਆਪ ਕਹਿਣੀ ਆ ਉਹ ਜੋ ਅੱਡਾ ਪਰਾ ਕੰਜਰਖਾਨਾ ਮੁੱਕੂਗਾ ਰੋਜ਼ ਦਾ, ਦੋ ਪਕਾਵਾਂਗੇ ਦੋ ਆਪਦੀਆਂ ਖਾਵਾਂਗੇ, ਆਪਦੇ ਪਕਾਉਣ ਨਾ ਪਕਾਉਣ।
ਓਏ ਅੱਡ ਤਾਂ ਹੋਣਾ ਹੀ ਪਊਗਾ ਹੁਣ, ਦੇਖ ਲਿਆ ਤੁਹਾਡਾ। ਅੱਜ ਤਾਂ ਤੁਸੀਂ ਇੱਕ ਦੂਜੇ ਦੇ ਜੱਫੇ ਤੱਕ ਆ ਗਈਆਂ, ਗੁੱਤਾਂ ਤੱਕ ਆ ਗਈਆਂ, ਹੁਣ ਨਹੀਂ ਤੁਸੀਂ ਕੱਟਦੀਆਂ। ਆਪਦੇ ਪੇਕਿਆਂ ਨੂੰ ਫੋਨ ਕਰ ਦਿਓ ਭਾਈ, ਕਿਤੇ ਕੱਲ ਨੂੰ ਕਹੋ ਵੀ ਸਾਡਾ ਕੋਈ ਸੱਦਿਆ ਨਹੀਂਗਾ। ਨਾਲੇ ਤੂੰ ਕਰਦੇ ਆਪਦੇ ਪੇਕਿਆਂ ਨੂੰ ਫੋਨ, ਕੋਈ ਆ ਜੂਗਾ ਤੁਹਾਡੇ ਵੀ, ਨਾਲੇ ਲੱਗ ਜੂਗਾ ਪਤਾ ਵੀ ਸਾਡੀਆਂ ਕੁੜੀਆਂ ਕਿਹੀਆਂ ਜਿਹੀਆਂ ਨੇ, ਕੱਟਦੀਆਂ ਨੇ ਕਿ ਨਾ। ਬਾਈ ਤੂੰ ਵੀ ਸੁਣ ਲੈ, ਮਾਮੇ ਹੋਰਾਂ ਨੂੰ ਫੋਨ ਕਰ ਦੇ, ਠੀਕ ਹੈ ਨਾ, ਜਿਹਨੂੰ ਜਿਹਨੂੰ ਸੱਦਣਾ ਹੈ। ਮੈਂ ਕਰਦਾ ਪਿੰਡ 'ਚ ਦੋ ਚਾਰ ਨਾਲ ਗੱਲ, ਸਾਰਿਆਂ ਨੂੰ ਬਿਠਾਵਾਂਗੇ, ਉਰੇ ਨਿਕਲਣੀ ਆ। ਕਹਿੰਦਾ ਬਹੁਤ ਹੋ ਗਿਆ। ਮੈਂ ਤਾਂ ਸੋਚਦਾ ਤੀ ਮੈਂ ਪੰਜ ਚਾਰ ਸਾਲ ਲੰਘ ਜਾਣਗੇ, ਉਹ ਜਿਹੜਾ ਬਾਹਰ ਪਲਾਟ ਲਿਆ ਤੀ ਆਪਾਂ, ਮੈਂ ਕਿਹਾ ਉੱਥੇ ਇੱਕ ਜਣੇ ਦੀ ਜਗ੍ਹਾ ਉੱਥੇ ਪੈ ਜੂ, ਇੱਕ ਦੀ ਆ ਰਹਿ ਜੂਗੀ। ਪਰ ਇਹ
ਮੈਂ ਤਾਂ ਆਪ ਬਈ ਐਂ ਸੋਚਿਆ ਸੀਗਾ ਕਿ ਚੱਲ ਇੱਕ ਉਧਰ ਵਗ ਜੂਗਾ, ਇੱਕ ਉਰੇ ਰਹਿ ਜੂਗਾ, ਕਾਹਨੂੰ ਲੜਾਈ ਨਾਲ ਐਵੇਂ ਅੱਡ ਹੋਣਾਗਾ,
ਪਰ ਇਹ ਨਹੀਂ ਕੱਟਦੀਆਂ, ਠੀਕ ਹੈ ਨਾ।
ਕਾਹਨੂੰ ਸਮਝਦੀਆਂ ਨੇ ਇਹ।
ਹੁਣ ਨਾ ਆਪਾਂ ਮੌਕੇ ਤੇ ਆਉਂਦੇ, ਇਹਨੇ ਤੇ ਇੱਕ ਦੂਜੀ ਦਾ ਪਾੜ ਦੇਣਾ ਤੀ ਸਿਰ। ਚੱਲ ਉਰੇ ਖੜੀ ਕੀ ਮੰਗਦੀ ਐ, ਬਣਾ ਰੋਟੀ ਰੋਟੀ, ਹੁਣ ਨਹੀਂ ਪੱਕੀਆਂ ਪਕਾਈਆਂ ਮਿਲਦੀਆਂ।
ਚੱਲ ਤੂੰ ਵੀ ਆਪਦਾ ਚੱਲ ਚੱਲ ਅੰਦਰ, ਪਹਿਲਾਂ ਇਹਨੂੰ ਬਣਾ ਲੈਂਦੇ, ਫਿਰ ਤੂੰ ਆਪ ਬਣਾ ਲਈ।